ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ Dr Harvinder Singh Bhatti. ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਜੀ ਸਾਹਿਬ, ਸਤਿ ਸ਼੍ਰੀ ਅਕਾਲ। ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਅਕਾਲੀਆਂ ਦਾ ਤਾਂ ਰੌਲਾ ਪੈ ਗਿਆ, ਇੱਕ ਪਾਰਟੀ ਦੇ ਵਿੱਚੋਂ ਇੱਕ ਗਰੁੱਪ ਨਿਕਲ ਗਿਆ। ਆਪਾਂ ਨੇ ਪਿਛਲੇ ਦਿਨੀ ਵੀ ਗੱਲ ਕੀਤੀ ਸੀ। ਉਹ ਗਰੁੱਪ ਕਹਿੰਦਾ ਕਿ ਸੁਖਬੀਰ ਸਿੰਘ ਬਾਦਲ ਮਾਫੀ ਮੰਗੇ, ਮਾਫੀ ਮੰਗੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੇ, ਨਾਲੋਂ ਨਾਲ ਪ੍ਰਧਾਨਗੀ ਤਿਆਗੇ, ਫਿਰ Akali-Dal ਦਾ ਜਿਹੜਾ ਭਲਾ, ਫਿਰ Akali-Dal ਇੰਪਰੂਵ ਹੋ ਸਕਦਾ। ਦੂਜੇ ਪਾਸੇ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਗਰੁੱਪ ਹੈ, ਉਹ ਕਹਿੰਦੇ ਕਿ ਪ੍ਰਧਾਨ ਸਾਹਿਬ ਨਹੀਂ ਅਸਤੀਫਾ ਦੇਣਗੇ, ਪ੍ਰਧਾਨ ਸਾਹਿਬ ਤਾਂ ਬਣੇ ਰਹਿਣਗੇ। ਜਿਹੜੇ ਲੋਕ ਸਾਡੇ ਬਾਰੇ ਅੱਜ ਬੋਲ ਰਹੇ ਨੇ, ਇਹ ਉਹ ਲੋਕ ਨੇ ਜਿਹੜੇ BJP ਨੇ ਚੱਕੇ ਹੋਏ ਨੇ, Shiromani Akali Dal ਨੂੰ ਖਤਮ ਕਰਨਾ ਚਾਹੁੰਦੇ ਨੇ। ਅਸੀਂ ਹਿੱਕ ਡਾਹ ਕੇ ਪ੍ਰਧਾਨ ਜੀ ਦੇ ਨਾਲ ਆ, ਅਸੀਂ Akali-Dal ਦੇ ਨਾਲ ਆ, ਅਸੀਂ Akali-Dal ਨੂੰ ਖਤਮ ਨਹੀਂ ਹੋਣ ਦੇਣਾ। ਵੱਖ ਹੋਇਆ ਧੜਾ ਕਹਿੰਦਾ ਕਿ ਅਸੀਂ ਕੋਈ BJP ਦੇ ਚੱਕੇ ਹੋਏ ਨਹੀਂ, ਅਸੀਂ ਤਾਂ ਚੰਗੀ ਸਲਾਹ ਦੇ ਰਹੇ ਹਾਂ ਕਿ ਇਹ ਤੁਸੀਂ ਬਦਲਾਅ ਕਰ ਲਓ ਪਾਰਟੀ ਦੇ ਵਿੱਚ, ਆਪਾਂ ਥੱਲੇ ਆ ਗਏ, ਆਪਾਂ ਖਤਮ ਹੋ ਗਏ, ਲੋਕ ਮਨਾਂ ਤੋਂ ਉਤਰ ਗਏ, ਲੋਕਾਂ ਨੇ ਆਪਾਂ ਨੂੰ ਨਕਾਰਤਾ, ਸਮਾਜ ਨੇ ਆਪਾਂ ਨੂੰ ਨਕਾਰਤਾ। ਤੇ ਉਹ ਕਹਿੰਦੇ ਕਿ ਪ੍ਰਧਾਨ ਬਦਲਿਆ ਜਾਵੇ। ਪ੍ਰਧਾਨ ਪ੍ਰਧਾਨ ਸਾਹਿਬ ਬੈਠ ਗਏ, ਪ੍ਰਧਾਨ ਸਾਹਿਬ ਨੇ ਬਦਲੇ ਨਹੀਂ ਜਾਣਾ ਹੈਗਾ ਡਾਕਟਰ ਸਾਹਿਬ। ਇਹਦੇ ਤੋਂ ਬਾਅਦ ਲਗਾਤਾਰ ਇੱਕ ਦੂਜੇ ਦੇ ਉੱਪਰ ਦੂਸ਼ਣਬਾਜ਼ੀਆਂ ਦਾ ਜਿਹੜਾ ਦੌਰ ਹੈ, ਉਹ ਦੌਰ ਮੀਡੀਆ ਦੇ ਵਿੱਚ ਸ਼ੁਰੂ ਹੋਇਆ ਕਿ ਹੁਣ ਤੱਕ ਇਹਨੇ ਇਹ ਕੀਤਾ, ਹੁਣ ਤੱਕ ਇਹਨੇ ਇਹ ਕੀਤਾ, ਉਹ ਸਾਰਾ ਆਪਾਂ ਦੇਖ ਚੁੱਕੇ ਹਾਂ। ਹੁਣ ਜੇ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ ਦਿੰਦੇ, ਦੂਜਾ ਗਰੁੱਪ ਕੀ ਕਰ ਸਕਦਾ? ਨਵਾਂ Akali-Dal ਬਣਾ ਸਕਦਾ, ਕੀ ਉਹ ਰਸਤਾ ਕੱਢ ਸਕਦਾ? ਡਾਕਟਰ ਸਾਹਿਬ ਇਹ ਇੱਕ ਸਮਝਾਇਓ। ਦੂਜਾ ਫਿਰ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ Akali-Dal ਹੈ, ਬੇਸਿਕਲੀ ਤਾਂ ਸਾਰਾ ਫਿਲਹਾਲ ਇੱਕੋ ਹੀ ਹੈ, ਜਿਹੜਾ ਦੂਜਾ ਸੁਖਬੀਰ ਸਿੰਘ ਬਾਦਲ ਵਾਲਾ ਗਰੁੱਪ ਹੈ, ਉਹ ਕੀ ਕੀ ਫੈਸਲੇ ਅੱਗੇ ਲੈ ਸਕਦਾ ਤੇ ਕੀ ਉਹਨਾਂ ਦੀ ਪਲੈਨਿੰਗ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ ਸਭ ਕੁਝ ਕਰਾਂਗੇ। ਅਲਟੀਮੇਟ ਫਿਰ ਕੀ ਇਸ ਪੂਰੇ ਗਰੁੱਪ ਦਾ ਬਣੂਗਾ, Akali-Dal ਦਾ ਪੂਰਾ ਕੀ ਬਣੂਗਾ, ਕੀ ਆਪਣੀ ਜਿਹੜੀ ਇਹਨਾਂ ਦੀ ਫਿਲੋਸਫੀ ਹੈ ਉਹਦੇ ਤੇ ਖੜ ਸਕਣਗੇ? ਜਿਵੇਂ ਹੁਣ ਕਿਹਾ ਜਾ ਰਿਹਾ ਕਿ ਅਸੀਂ ਵਾਪਸ ਆਵਾਂਗੇ ਆਪਣੇ ਅਸੂਲਾਂ ਦੇ ਉੱਪਰ, ਕਿਉਂਕਿ ਹੁਣ ਤੱਕ ਕਹਿੰਦੇ ਕਿ ਅਸੀਂ ਥੜਕ ਗਏ ਸੀ, ਆਪਣੇ ਹੀ ਸਿਧਾਂਤ ਤੋਂ ਅਸੀਂ ਥੜਕ ਗਏ ਸੀ, ਜਿਸ ਕਰਕੇ ਸਾਨੂੰ ਪਿੱਛੇ ਆਉਣਾ ਪੈ ਗਿਆ। ਅਸੀਂ ਜਿਹੜੀ ਸਾਡੀ ਪੰਥ ਕਿਸਾਨੀ ਦੀ ਆਵਾਜ਼ ਹੈ, ਅਸੀਂ ਉਹਨੂੰ ਬੁਲੰਦ ਕਰਾਂਗੇ, Punjab ਦੇ ਪਾਣੀ ਦੇ ਮੁੱਦੇ ਚੁੱਕਾਂਗੇ, ਮੋਰਚਾ ਲਾਉਣਾ ਪਿਆ ਮੋਰਚਾ ਲਾਵਾਂਗੇ, ਬੰਦੀ ਸਿੰਘਾਂ ਦੀ ਆਵਾਜ਼ ਉਠਾਉਣੀ ਪਈ ਉਠਾਵਾਂਗੇ, ਪਾਰਲੀਮੈਂਟ ਦੇ ਵਿੱਚ ਸਾਡਾ ਇੱਕ ਮੈਂਬਰ ਹੈ, ਤਮਾਮ ਤਰ੍ਹਾਂ ਦੇ ਨਾਲ ਅਸੀਂ Punjab ਦੀ ਜਿਹੜੀ ਲੜਾਈ ਹੈ ਉਹ ਲੜਾਈ ਅਸੀਂ ਲੜਾਂਗੇ। ਤੇ ਬਾਕੀ ਛੋਟੀ ਮੋਟੀ ਗੱਲਾਂ ਵੀ ਹੋ ਰਹੀਆਂ ਨੇ, ਜਿਵੇਂ ਜਲੰਧਰ ਵੈਸਟ ਤੋਂ ਜਿਹੜੇ ਉਹ ਸੀ ਉਮੀਦਵਾਰ, ਉਹਨਾਂ ਤੋਂ ਆਪਣਾ ਨਾਂ ਵਾਪਸ ਲੈ ਲਿਆ, ਉੱਥੇ ਵੀ ਸਵਾਲ ਖੜਾ ਹੋ ਗਿਆ ਕਿ ਹੁਣ ਤੁਸੀਂ ਕਿਵੇਂ ਕਹੋਗੇ ਕਿ ਤੱਕੜੀ ਨੂੰ ਵੋਟ ਨਾ ਪਾਇਓ, ਤੱਕੜੀ ਤਾਂ ਮਾੜੀ ਹੈ, ਤੁਸੀਂ ਬੀਐਸਪੀ ਨੂੰ ਵੋਟ ਪਾ ਦਿਓ। ਇਹ ਗੱਲਾਂ ਵੀ ਹੋ ਰਹੀਆਂ। ਡਾਕਟਰ ਸਾਹਿਬ ਕਿਸ ਤਰੀਕੇ ਦੇ ਨਾਲ ਦੇਖ ਰਹੇ ਹੋ? ਪਰ ਪਹਿਲਾਂ ਦੱਸਿਓ ਕਿ ਮੈਨੂੰ ਜਿਹੜਾ ਦੂਜਾ ਗਰੁੱਪ ਹੈ ਉਹ ਕੀ ਕਰ ਸਕਦਾ ਜੇ ਸੁਖਬੀਰ ਸਿੰਘ ਬਾਦਲ ਪਾਸੇ ਨਾ ਹੋਏ? ਜੀ ਡਾਕਟਰ ਸਾਹਿਬ।
ਸਾਹਿਬ, ਅਜੇ ਤਾਂ ਦੇਖੋ ਗੱਲ ਇਹ ਹੈ ਕਿ ਸ਼ੁਰੂ ਹੋ ਗਿਆ ਕੰਮ। ਤੁਸੀਂ ਦੇਖਿਆ ਹੋਣਾ ਜਦੋਂ ਛਿੰਝ ਹੁੰਦੀ ਹੈ ਨਾ, ਭਲਵਾਨ ਪਹਿਲਾਂ ਇੱਕ ਦੂਜੇ ਤੇ ਮਿੱਟੀ ਮੁੱਟੀ ਸਿੱਟਦੇ ਨੇ, ਹੱਥ ਹੁੱਥ ਮਿਲਾਉਂਦੇ ਨੇ, ਉਹਦੇ ਤੋਂ ਬਾਅਦ ਫਿਰ ਚੱਲ ਪੈਂਦਾ ਕੰਮ। ਮਤਲਬ ਗਲਾਂ 'ਚ ਹੱਥ ਜਿਹਾ ਪਾ ਲੈਂਦੇ ਨੇ, ਫਿਰ ਜੋਂਦੇ ਨੇ ਇੱਕ ਦੂਜੇ ਨੂੰ ਵੀ ਕਿਹਦੀ ਲੱਤ ਟੰਗ ਖਿੱਚਣੀ ਹੈ, ਕਿਹਦਾ ਕਿੱਧਰੋਂ ਕਰਨਾ ਹੈ, ਕਿਹਨੇ ਧੋਬੀ ਪੱਲਾ ਮਾਰਨਾ। ਅਜੇ ਉਹ ਕੰਮ ਚੱਲੂ, ਅਜੇ ਰੈਸਲਿੰਗ ਨਹੀਂ ਸ਼ੁਰੂ ਹੋਈ ਅਜੇ। ਇਹ ਪ੍ਰੋਪੇਗੰਡਾ ਹੋਰ ਸਾਰਾ ਕੁਝ ਉਹ ਹੋ ਗਿਆ ਔਰ ਸਫਬੰਦੀ ਲਗਭਗ ਹੋ ਚੁੱਕੀ ਹੈ ਕਲੀਅਰ। ਤੇ ਪਹਿਲਾਂ ਤੋਂ ਹੀ ਸੁਖਬੀਰ ਸਿੰਘ ਬਾਦਲ ਅਗਰੈਸਿਵ ਨੇ, ਉਹਨਾਂ ਦੇ ਮਤਲਬ ਸਟਾਈਲ ਆਫ ਫੰਕਸ਼ਨਿੰਗ ਹਰ ਇੱਕ ਬੰਦੇ ਦਾ ਆਪੋ ਆਪਣਾ ਹੁੰਦਾ। ਉਹ ਕੋਈ ਇਹਨਾਂ ਨੂੰ ਇੱਕ ਇੰਚ ਵੀ ਜਗ੍ਹਾ ਨਹੀਂ ਦੇਣ ਨੂੰ ਤਿਆਰ, ਸਮਝੌਤਾ ਕਰਨ ਲਈ ਕੋਈ ਤਿਆਰ ਨਹੀਂ। ਚਲੋ ਠੀਕ ਹੈ, ਜੇ ਆਰਗੇਨਾਈਜੇਸ਼ਨਲ ਤੌਰ ਤੇ ਦੇਖੋ, ਮੈਨੇਜਮੈਂਟ ਦੇ ਪੁਆਇੰਟ ਆਫ ਵਿਊ ਨਾਲ ਦੇਖੋ, ਕਾਰਪੋਰੇਟ ਸਟਾਈਲ ਦੇ ਹਿਸਾਬ ਨਾਲ ਦੇਖੋ, ਤਾਂ ਇਹ ਠੀਕ ਹੁੰਦਾ ਕਿ ਦੂਏ ਨੂੰ ਕੋਈ ਸਪੇਸ ਹੀ ਨਾ ਦਿਓ, ਜਮਾਂ ਹੀ ਮਤਲਬ ਖੜਕਾ ਹੀ ਦਿਓ ਜਮਾਂ, ਤੇ ਉਹਦੇ ਨਾਲ ਨੇ ਜਿਹੜੇ ਉਹਨਾਂ ਨੂੰ ਖਿੱਚ ਲਓ, ਉਹਦੀਆਂ ਫੌੜੀਆਂ, ਖਰਚੇ ਖੁਰਚੇ ਬੰਦ, ਮਤਲਬ ਕਾਮਨ ਹੈ ਇਹ ਕੰਮ। ਪਰ ਇਹ ਪੋਲੀਟੀਕਲ ਪਾਰਟੀ ਵਾਲਾ ਕੰਮ ਨਹੀਂ ਹੈਗਾ। ਦੇਖੋ, ਪੋਲੀਟੀਕਲ ਪਾਰਟੀ ਦੇ ਕਈ ਲੈਵਲ ਹੁੰਦੇ ਨੇ। ਇੱਕ ਤਾਂ ਇਹ ਕਿ ਲੋਕਾਂ ਦੇ ਮਨਾਂ 'ਚ ਉਹਦਾ ਅਕਸ ਕੀ ਹੈ। ਲੋਕਾਂ ਦੇ ਮਨਾਂ ਦੇ ਵਿੱਚ ਅਕਸ ਹੈ ਜਿਹੜਾ ਉਹ ਕਾਫੀ ਬਦਲਿਆ, ਏਟੀਜ਼ ਤੋਂ ਬਾਅਦ ਬਹੁਤ ਬੁਰੀ ਤਰ੍ਹਾਂ ਬਦਲਿਆ, ਔਰ ਉਹਦੇ ਤੋਂ ਬਾਅਦ ਜਿਹੜੀ ਦਸ ਸਾਲ ਸਰਕਾਰ ਚਲਾਈ ਉਹਦੇ ਤੋਂ ਬਾਅਦ ਬਹੁਤ ਬਿਲਕੁਲ ਹੀ ਰਿਵਰਸ ਹੋ ਗਿਆ ਕਿ ਜੇ ਰੀਜਨਲ ਪਾਰਟੀ ਸੀ ਪਹਿਲਾਂ, ਲੋਕਾਂ ਦੇ ਮੁੱਦੇ ਉਠਾਉਣ ਵਾਲੀ ਸੀ, ਐਮਰਜੈਂਸੀ ਦੇ ਵਿੱਚ ਮੋਰਚਾ ਇਕੱਲਿਆਂ ਨੇ ਲਾਇਆ, ਮਤਲਬ ਬੜੀ ਸਾਰੀ ਮਤਲਬ ਇਸ ਤਰ੍ਹਾਂ ਦੀ ਹਿਸਟਰੀ ਹੈ, ਇੱਕ ਇਤਿਹਾਸ ਹੈ ਪੂਰੇ ਦਾ ਪੂਰਾ। ਉਹ ਇਤਿਹਾਸ ਨਾਲੋਂ ਟੁੱਟ ਕੇ ਫਿਰ ਦੂਜੇ ਪਾਸੇ ਕੰਮ ਚੱਲ ਪਿਆ। ਪਾਵਰ ਦਾ ਮਿਸਯੂਜ਼ ਇਸ ਤਰੀਕੇ ਦੇ ਨਾਲ ਹੋਇਆ, ਕਾਂਗਰਸੀਆਂ ਨੂੰ ਚੰਗੇ ਕਹਿਣ ਲਾਤਾ, ਕਾਂਗਰਸੀਆਂ ਦੀ ਗੌਰਮੈਂਟ ਆਈ ਉਹ ਤੋਂ ਬਾਅਦ ਮਤਲਬ Akali-Dal ਦੀ ਇੱਕ ਲੈਵਲ ਦੇ ਉੱਪਰ ਵੀਕਨੈਸ ਹੈ ਕਿ ਚੁਰਾਸੀ ਤੋਂ ਬਾਅਦ ਲੋਕਾਂ ਨੇ ਜੇ Congress ਨੂੰ ਚੁਣਿਆ, ਇੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਇਹਨਾਂ ਦੀ ਵੀਕਨੈਸ ਲੋਕਾਂ ਦੇ ਮਨ 'ਚ ਕਿੱਥੇ ਤੱਕ ਪਈ ਹੈ, ਜਿਨ੍ਹਾਂ ਨੇ ਦੰਗੇ ਕਰਾਏ, ਆਪਰੇਸ਼ਨ ਬਲੂ ਸਟਾਰ ਕਰਾਇਆ, ਜਿਹਦੇ ਉੱਪਰ ਇਹ ਖੜੇ ਸੀ, ਇਹਦੇ ਬਾਵਜੂਦ ਉਹ ਪਾਰਟੀ ਜਿੱਤਦੀ ਰਹੀ। ਚਲੋ ਉਹਨਾਂ ਨਾਲ ਰਲ ਮਿਲ ਕੇ ਅੰਦਰੋਂ ਅੰਦਰੀ ਸਾਂਝਾਂ ਵੀ ਚੱਲੀਆਂ, ਰੂਰਲ ਤੋਂ ਥੋੜ੍ਹੀ ਜਿਹੀ ਅਰਬਨ ਵੀ ਬਣੀ ਪਾਰਟੀ, ਫਿਰ ਬਿਜ਼ਨਸ ਵੀ ਬਣੇ, ਮਤਲਬ ਕਿਸਾਨੀ ਤੋਂ ਜਿਹੜੀ ਲੀਡਰਸ਼ਿਪ ਹੈ ਹੁਣ ਉਹ ਬਿਜ਼ਨਸਮੈਨਾਂ ਦੇ ਹੱਥ 'ਚ ਹੈ, ਕਿਸਾਨਾਂ ਦੇ ਹੱਥ 'ਚ ਨਹੀਂ ਹੈ ਉਸ ਦੇ ਵਿੱਚ। ਸੋ ਇਹਦੇ ਨਾਲ ਕੀ ਹੋਇਆ ਕਿ ਹੌਲੀ ਹੌਲੀ ਖੋਰਾ ਲੱਗਦਾ ਚਲਿਆ ਗਿਆ। ਕਿਸਾਨ ਮੋਰਚਾ ਲੱਗ ਗਿਆ, ਕਿਸਾਨ ਮੋਰਚੇ ਪਹਿਲਾਂ ਕਾਨੂੰਨਾਂ ਦੀ ਹਮਾਇਤ ਕਰੀ, ਫਿਰ ਕਾਨੂੰਨਾਂ ਤੋਂ ਪਿੱਛੇ ਹਟ ਗਏ। ਕਿਸਾਨ ਮੋਰਚੇ ਨੇ ਬੜੀ ਸੱਟ ਮਾਰੀ, ਜਿਹੜਾ ਮਤਲਬ ਮੋਰਚਿਆਂ ਵਾਲੀ ਜਿਹੜੀ ਫੋਰਸ ਸੀਗੀ ਉਹ ਸਾਰੀ ਕਿਸਾਨਾਂ ਨਾਲ ਚਲੀ ਗਈ। ਸੋ ਉਹਨਾਂ ਤੋਂ ਡਰਦਿਆਂ ਨੇ BJP ਨਾਲ ਓਪਨਲੀ ਸਮਝੌਤਾ ਨਹੀਂ ਕਰਿਆ, ਅੰਦਰੋਂ ਅੰਦਰੀ ਗੱਲਾਂ ਬਾਤਾਂ ਚੱਲਦੀਆਂ ਰਹੀਆਂ, ਨਹੀਂ ਤਾਂ ਇਹਨਾਂ ਦੇ ਵੀ ਘਿਰਾਓ ਹੋਣੇ ਸੀਗੇ। ਸੋ ਹੁਣ ਦਸ਼ਾ ਇਹ ਆ ਗਈ ਹੈ ਕਿ ਦਸ ਸੀਟਾਂ ਤੇ ਜ਼ਮਾਨਤ ਜ਼ਬਤ ਹੋ ਗਈ ਔਰ ਜਿਹੜੀਆਂ ਚੱਲ ਰਹੀਆਂ ਇਲੈਕਸ਼ਨਾਂ ਉਹਨਾਂ 'ਚ ਤੱਕੜੀ ਨੂੰ ਵੀ ਡਿਸਓਨ ਕਰਨਾ ਪੈ ਗਿਆ। ਇਹ ਜਿਹੜਾ ਇੱਕ ਵੱਡਾ ਘੇਰਾ ਸੀ ਉਹਦੇ ਤੋਂ ਤਾਂ ਮਤਲਬ ਬਹੁਤ ਬੁਰੀ ਤਰ੍ਹਾਂ ਆਈਸੋਲੇਟ ਹੋ ਗਏ। ਜਿਹੜਾ ਆਪਣਾ ਅੰਦਰਲਾ ਘੇਰਾ ਹੈ ਉਹਨੂੰ ਕੁੱਟ-ਕੁੱਟ ਫੜੀ ਜਾਂਦੇ ਨੇ।
ਮਤਲਬ ਉਹ ਤੁਸੀਂ ਜਿੰਨਾ ਮਰਜ਼ੀ ਉਹਨੂੰ ਕਰ ਲਓ, ਇਹ ਮੈਨੇਜਮੈਂਟ ਦੇ ਪੁਆਇੰਟ ਆਫ ਵਿਊ ਨਾਲ ਤਾਂ ਠੀਕ ਹੈ, ਇਹ ਦਫ਼ਤਰ ਤੇ ਕਬਜ਼ੇ ਦੇ ਹਿਸਾਬ ਨਾਲ ਤਾਂ ਠੀਕ ਹੈ, ਪਰ ਤੁਸੀਂ ਜੇ ਲੋਕ ਮਨਾਂ ਦੇ ਵਿੱਚੋਂ ਉਤਰ ਗਏ ਤਾਂ ਇਹ ਵੀ ਕਿੰਨੀ ਕੁ ਦੇਰ ਰਹੂਗੀ ਇਹ ਸ਼ਕਤੀ ਤੇ ਸੱਤਾ ਵੀ। ਉਹ ਜਿਹੜਾ ਦੂਜਾ ਗਰੁੱਪ ਹੈ ਉਹ ਇਸ ਗੱਲ ਦੇ ਉੱਪਰ ਪਲ ਰਿਹਾ ਹੈ। ਉਹਨਾਂ ਨੂੰ ਸ਼ਾਇਦ ਦੇਖੋ BJP ਦੀ ਸਾਰਿਆਂ ਨੂੰ ਹੀ ਹੈ, ਮਤਲਬ ਸਾਰਿਆਂ ਨੂੰ ਦੇਣੀ ਹੁੰਦੀ ਹੈ, ਉਹ ਕੋਈ ਮੇਰਾ ਖਿਆਲ ਹੈ ਦੋਸ਼ ਵਾਲੀ ਗੱਲ ਨਹੀਂ। ਉਹਨਾਂ ਨੇ ਤਾਂ ਅੰਮ੍ਰਿਤਪਾਲ ਤੋਂ ਲੈ ਕੇ ਬਾਗੀ ਗਰੁੱਪ ਤੋਂ ਲੈ ਕੇ ਸੁਖਬੀਰ ਸਿੰਘ ਬਾਦਲ ਤੱਕ ਸਾਰਿਆਂ ਨਾਲ ਹੀ ਰੱਖਣੀ ਹੁੰਦੀ ਹੈ, ਸਾਰਿਆਂ ਨੂੰ ਹੀ ਆਪਣੇ ਆਪਣੇ ਤਰੀਕੇ ਨਾਲ ਇਨਫੋਰਮੇਸ਼ਨ ਫੀਡ ਕਰਨੀ ਹੁੰਦੀ ਹੈ, ਸਾਰਿਆਂ ਨੂੰ ਲੜਾਉਣ 'ਚ ਫਾਇਦਾ ਹੁੰਦਾ। ਸੋ ਇਹ ਉਹ ਗੇਮ 'ਚ ਤਾਂ ਗਏ ਨੇ ਫਸ, ਬਾਗੀ ਧੜਾ ਵੀ ਫਸ ਗਿਆ, ਇਹ ਵੀ ਫਸ ਗਏ ਨੇ। ਇਹ ਕਹਿੰਦੇ ਜੋ BJP ਦੇ ਨੇ ਉਹਨਾਂ ਨੇ ਇਹਨਾਂ ਦੀ ਲਿਸਟ ਬਣਾ ਕੇ ਦੇ ਦਿੱਤੀ ਕਿ BJP ਨੂੰ ਕਿੰਨੀ ਵਾਰ ਮਿਲੇ, ਕੀ ਕੀ ਮੰਗਿਆ, ਉਹਨਾਂ ਤੋਂ ਕੀ ਬੈਨੀਫਿਟ ਲਏ, ਉਹ ਸਾਰਾ ਕੁਝ ਆਪਣੇ ਸਾਹਮਣੇ। ਸੋ ਹੁਣ ਜਿਹੜੀ ਲੜਾਈ ਚੱਲ ਪਈ ਹੈ, ਜਿਸ ਤਰ੍ਹਾਂ ਫਤਿਹਗੜ੍ਹ ਸਾਹਿਬ ਦੇ ਵਿੱਚ ਮੀਟਿੰਗ ਹੋਈ ਹੈ, ਇੱਕ ਦੂਜੇ ਦੇ ਅਟੈਕ ਚੱਲ ਪਏ, ਗਰਾਊਂਡ ਲੈਵਲ ਤੇ ਆ ਗਈ ਹੁਣ ਇਹ, ਮਤਲਬ ਡਿਸਟ੍ਰਿਕਟ ਲੈਵਲ ਤੋਂ ਤਹਿਸੀਲ ਤੇ ਆ ਜਾਊਗੀ, ਤਹਿਸੀਲ ਤੋਂ ਪਿੰਡ ਤੇ ਆ ਜਾਊਗੀ, ਕਿ ਦੋ ਧੜੇ ਜਦੋਂ ਬਣ ਗਏ, ਉਹ ਦੋ ਧੜੇ ਆਪਣੇ ਬੰਦੇ ਤੋੜਨ ਲਈ, ਜੋੜਨ ਲਈ, ਸਾਧਨਾਂ ਲਈ ਇੱਕ ਦੂਜੇ ਨਾਲ ਲੜਨਗੇ। ਇਹ ਮੇਰਾ ਖਿਆਲ ਇਹ ਹੈ ਕਿ ਮੈਚਿਓਰਟੀ ਨਹੀਂ ਹੈ। ਜਿਹੜਾ ਮੌਜੂਦਾ ਪ੍ਰਧਾਨ ਹੁੰਦਾ ਉਹਨੂੰ ਇਸ ਚੱਕਰ 'ਚ ਪੈਣਾ ਨਹੀਂ ਚਾਹੀਦਾ, ਪਰ ਉਹ ਪੈ ਗਏ ਨੇ ਕਿ ਗੱਡੀਆਂ ਵਾਪਸ ਲੈ ਲਈਆਂ, ਡਰਾਈਵਰ ਲੈ ਲਏ, ਹੋਰ ਕਰ ਲਿਆ, ਮਤਲਬ ਉਹਨਾਂ ਨੇ ਆਪਣੇ ਆਪ ਨੂੰ ਆਈਸੋਲੇਟ ਕਰਨਾ ਸ਼ੁਰੂ ਕਰ ਲਿਆ। ਦੂਜਾ ਧੜਾ ਜਿਹੜਾ ਉਹ ਆਰਗੇਨਾਈਜੇਸ਼ਨ ਲੜਾਈ ਨਹੀਂ ਲੜ ਰਿਹਾ ਅਜੇ, ਉਹ ਬਾਅਦ 'ਚ ਲੜਨਗੇ। ਅਜੇ ਉਹ ਪਰਸੈਪਸ਼ਨ ਦੀ ਲੜਾਈ ਲੜ ਰਹੇ ਨੇ। ਉਹ ਕਹਿ ਰਹੇ ਨੇ ਕਿ ਪੰਥਕ ਨਹੀਂ ਹਨ, ਇਹਨਾਂ ਨੇ ਪੰਥ ਨੂੰ ਵੇਚ ਕੇ ਖਾਧਾ, ਅਸੀਂ ਵੀ ਨਾਲ ਸੀ, ਅਸੀਂ ਉਹਦੀ ਗਲਤੀ ਮੰਨਣ ਨੂੰ ਤਿਆਰ ਹਾਂ। ਇਸ ਕਰਕੇ ਉਹ ਕੱਲ੍ਹ ਜਾਣਗੇ ਉੱਥੇ ਤੇ ਉੱਥੇ ਜਾ ਕੇ ਉਹ ਲਿਖ ਕੇ ਦੇ ਕੇ ਸਾਰਾ ਕੁਝ ਪਰਦੇ ਫੋਲ ਕੇ ਆਉਣਗੇ। ਆਪਣੇ ਪਹਿਲਾਂ ਫੋਲਣਗੇ, ਆਪਣਾ ਢਿੱਡ ਥੋੜ੍ਹਾ ਨੰਗਾ ਕਰਨਗੇ, ਦੂਜਿਆਂ ਦਾ ਜ਼ਿਆਦਾ ਕਰਨਗੇ, ਉਹ ਕੁਦਰਤੀ ਗੱਲ ਹੈ। ਉਹ ਪਹਿਲੀ ਮਾਫੀ ਉਹਨਾਂ ਨੇ ਖਾਰਜ ਕਰਤੀ ਹੈ ਕਿ ਜਿਹੜੀ ਗੁਰਦੁਆਰਾ ਸਾਹਿਬ ਦੇ ਵਿੱਚ ਮੰਗੀ ਗਈ ਸੀ, ਉਹ ਅਕਾਲ ਤਖਤ ਤੇ ਨਹੀਂ ਮੰਗੀ ਗਈ। ਉਹ ਇਸ ਗੱਲ 'ਚੋਂ ਕਾਮਯਾਬ ਸਮਝਣੇ ਚਾਹੀਦੇ ਨੇ ਕਿ ਉਹ ਸਕਸੈਸਫੁਲ ਹੋ ਗਏ ਕਿ ਪਹਿਲੀ ਮਾਫੀ ਡਿਸਓਨ ਹੋ ਗਈ ਹੈ। ਸੋ ਜਿਹੜਾ ਪੰਥਕ ਏਜੰਡਾ ਅਪਰੋਪਰੀਏਟ ਕਰਨ ਦੀ ਗੱਲ ਸੀਗੀ ਬਾਦਲ ਪਰਿਵਾਰ ਵੱਲੋਂ, ਸੁਖਬੀਰ ਸਿੰਘ ਬਾਦਲ ਵੱਲੋਂ, ਉਹ ਨਹੀਂ ਹੋ ਰਿਹਾ। ਐਸ ਜੀ ਪੀ ਸੀ ਤੇ ਕਬਜ਼ਾ ਠੀਕ ਹੈ, ਜਨਰਲ ਹਾਊਸ ਤੇ ਕਬਜ਼ਾ ਠੀਕ ਹੈ, ਇਲਾਕੇ ਦੇ ਜਿਹੜੇ ਇੰਚਾਰਜ ਠੀਕ ਨੇ, ਜ਼ਿਲ੍ਹਾ ਪ੍ਰਧਾਨ ਠੀਕ ਨੇ, ਇਹ ਸਫੀਸ਼ੀਐਂਟ ਨਹੀਂ ਹੈ। ਇਹ ਸਾਰਾ ਕੁਝ ਹੁੰਦਿਆਂ ਹੋਇਆਂ ਹੀ ਦਸਤਾਂ ਤੇ ਜ਼ਮਾਨਤਾਂ ਜ਼ਬਤ ਹੋਈਆਂ ਨੇ, ਇਸ ਗੱਲ ਦਾ ਜਵਾਬ ਨਹੀਂ ਹੈ। ਫਿਰ ਉਹ ਪੇਸ਼ ਕਰ ਰਹੇ ਨੇ ਕਿ ਜੀ ਉਹ ਸਾਰੇ ਨਾਲ ਨੇ, ਦੋ ਦੋ ਹੱਥ ਖੜੇ ਨੇ, ਇਹਦਾ ਤਾਂ ਮਸਲਾ ਹੀ ਕੋਈ ਨਹੀਂ ਹੈ। ਇਹ ਪਾਰਟੀ ਹੈ ਜਿਹੜੀ, ਪਾਰਟੀ ਆਰਗੇਨਾਈਜੇਸ਼ਨ ਹੈ ਜਿਹੜੀ, ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ। ਪਰ ਇਹਦਾ ਨਾਲ ਹੋਣ ਦਾ ਫਾਇਦਾ ਕੀ ਹੈ? ਕਿ ਇਕੱਲੀ ਪਾਰਟੀ ਦੀਆਂ ਵੋਟਾਂ ਨਾਲ ਮਤਲਬ ਸਰਕਾਰ ਚੱਲਿਆ ਕਰੂਗੀ, ਕਿ ਪਾਰਟੀਆਂ ਦੀਆਂ ਵੋਟਾਂ ਨਾਲ ਜਿੱਤ ਜਾ ਕਰਨਗੇ ਉਹ ਜਿਹੜੇ ਉੱਨੀ ਸੌ ਪੰਜਾਹ ਹਜ਼ਾਰ ਬੰਦਾ ਜਿਹੜਾ, ਮਤਲਬ ਇੱਕ ਗੈਂਗ ਦੇ ਹਿਸਾਬ ਨਾਲ ਤੁਸੀਂ ਬਣਾਉਣਾ ਚਾਹੁੰਦੇ ਹੋ ਪਾਰਟੀ ਨੂੰ, ਕਿ ਤੁਹਾਡਾ ਮਾਸ ਬੇਸ ਖੁਰ ਗਿਆ, ਜਿਹੜਾ ਰੌਲਾ ਪਾ ਰਹੇ ਨੇ ਵਿਰੋਧੀ ਕਿ ਤੁਹਾਨੂੰ ਮਾਸ ਮਾਸਸ ਨੇ ਜਿਹੜੇ ਉਹ ਛੱਡ ਗਏ ਨੇ।
ਹੱਡੀਆਂ ਰਹਿ ਗਈਆਂ ਨੇ, ਤੁਸੀਂ ਸਰੀਰ ਇਕੱਲੀਆਂ ਮਤਲਬ ਸਕੈਲਟਨ ਦੇ ਨਾਲ ਥੋੜ੍ਹਾ ਸਰੀਰ ਚੱਲਦਾ ਹੁੰਦਾ ਇਕੱਲਾ। ਸੋ ਇਹ ਮੁਸ਼ਕਲ ਇੱਥੇ ਖੜ੍ਹੀ ਹੋਈ ਹੋਈ ਹੈ। ਔਰ ਦੂਜੀ ਧਿਰ ਹੈ ਜਿਹੜੀ, ਮੇਰਾ ਖਿਆਲ ਹੈ ਅਜੇ ਤੱਕ ਬੇਸ਼ੱਕ ਉਹਨਾਂ 'ਤੇ ਅਟੈਕ ਹੋਇਆ, ਸਾਰਾ ਕੁਛ ਕਰ ਰਹੇ ਨੇ, ਉਹ ਬੜੀ ਸਿਸਟਮੈਟਿਕਲੀ ਚੱਲ ਰਹੇ ਨੇ। ਇੱਕ ਤਾਂ ਉਹਨਾਂ ਦੇ ਵੱਖਰੇ ਵੱਖਰੇ ਬੰਦੇ ਨੇ, ਉਹਨਾਂ ਦੇ ਆਪਣੇ ਮਤਭੇਦ ਕੋਈ ਸਾਹਮਣੇ ਨਹੀਂ ਆਏ। ਦੂਜੀ ਚੀਜ਼, ਉਹ ਪੰਥਕ ਮਸਲਾ ਖੜ੍ਹਾ ਕਰਨਗੇ ਜਦੋਂ ਕੱਲ੍ਹ ਜਾਣਗੇ ਉੱਥੇ, ਤਾਂ ਅਕਾਲ ਤਖਤ ਦੀ ਉਹ ਸੁਪਰਮੇਸੀ ਦੇ ਵਿੱਚ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਮਤਲਬ ਇਹਨਾਂ ਨੂੰ ਫਸਾਉਣਗੇ ਉਸ ਗੇਮ ਦੇ 'ਚੋਂ, ਇਹ ਜਲਦੀ ਨਿਕਲ ਨਹੀਂ ਸਕਣਗੇ। ਤੀਜੀ ਗੱਲ ਕਿ ਜਿਹੜਾ ਮਤਲਬ ਸਾਧਨਾਂ 'ਤੇ ਕਬਜ਼ਾ ਹੈ, ਸੰਸਥਾਵਾਂ 'ਤੇ ਕਬਜ਼ਾ ਹੈ, ਉਹ ਅਜੇ ਮੇਰਾ ਖਿਆਲ ਹੈ ਕੋਈ ਅਜੇ ਤੋੜ ਛੱਡਣਗੇ ਨਹੀਂ। ਉਹ ਅਜੇ ਉਹ ਇਸ ਤਰੀਕੇ ਦੇ ਨਾਲ ਵੱਖਰਾ ਦਲ ਨਹੀਂ ਬਣਾਉਣਗੇ। ਉਹ ਇਹਨਾਂ ਦੇ ਵਿੱਚ ਹੀ ਜਦੋਂ ਪ੍ਰੈਸ਼ਰ ਬਿਲਡ ਹੋਇਆ, ਕੱਲ੍ਹ ਨੂੰ ਦੇਖੋ ਇਹਨਾਂ ਨੇ ਇਸਤਰੀ Akali-Dal ਦੀ ਮੀਟਿੰਗ ਸੱਦੀ ਹੈ, ਇਸਤਰੀ Akali-Dal ਵਿੱਚ ਵੀ ਪਹਿਲਾਂ ਬਗਾਵਤ ਹੋਈ ਸੀ। ਉਹ ਅਜੇ ਤੋੜ ਰਹੇ ਨੇ ਇਹਨਾਂ ਨਾਲੋਂ ਬੰਦੇ, ਜਿਹੜੇ ਮਾਸ ਬੇਸ ਵਾਲੇ ਬੰਦੇ ਨੇ ਉਹ ਟੁੱਟ ਕੇ ਉੱਧਰ ਕਾਫੀ ਚਲੇ ਗਏ ਨੇ। ਜਿਹੜੇ ਇਹਨਾਂ ਨਾਲ ਨੇ ਬਹੁਤ ਘੱਟ ਮਾਸ ਬੇਸ ਵਾਲੇ ਬੰਦੇ, ਕੋਈ ਕੋਈ ਨੋਨ ਨਹੀਂ ਬੰਦਾ ਕਿ ਜਿਹੜਾ ਵੋਟ ਕੈਚਰ ਹੋਵੇ ਜਾਂ ਜਿਹਦਾ ਕਿਸੇ ਇਲਾਕੇ ਦੇ ਵਿੱਚ ਬਹੁਤ ਵੱਡਾ ਪ੍ਰਭਾਵ ਹੋਵੇ, ਇੱਦਾਂ ਦਾ ਕੋਈ ਨਹੀਂ। ਸੋ ਇਸ ਕਰਕੇ ਅਜੇ ਮੇਰਾ ਖਿਆਲ ਹੈ ਇਹ ਮਤਲਬ ਅਜੇ ਸ਼ੁਰੂ ਹੋ ਰਹੀ ਹੈ ਲੜਾਈ। ਜਦੋਂ ਰੱਸਾਕਸ਼ੀ ਹੁੰਦੀ ਹੈ ਨਾ, ਪਹਿਲਾਂ ਸਾਰੇ ਹੀ ਪੈਰ ਅੜਾਉਂਦੇ ਨੇ, ਖਿੱਚਦੇ ਨੇ ਹੋਰ, ਤੇ ਅਖੀਰੀ ਝਟਕਾ ਜਦੋਂ ਵੱਜਦਾ ਹੁੰਦਾ ਉਦੋਂ ਹੀ ਪਤਾ ਲੱਗਦਾ ਅਸਲ ਦੇ ਵਿੱਚ ਵੀ ਕਿੱਧਰ ਨੂੰ ਚਲਿਆ ਗਿਆ ਸਾਰਾ ਪ੍ਰੋਗਰਾਮ। ਸੋ ਮੇਰਾ ਖਿਆਲ ਹੈ ਕਿ ਉਹਨਾਂ ਕੋਲ ਦੇਖੋ ਸੈਂਟਰ ਦੀ ਹਮਾਇਤ ਹੈ ਉਹਨਾਂ ਨੂੰ, ਇਹਨਾਂ ਨੂੰ ਉਨੀ ਹਮਾਇਤ ਨਹੀਂ ਹੈ, ਪਰ ਇਹਨਾਂ ਨੂੰ ਸੈਂਟਰ ਇਹਨਾਂ ਨੂੰ ਵੀ ਯੂਜ਼ ਕਰ ਰਿਹਾ। ਦੂਜੀ ਗੱਲ ਇਹ ਹੈ ਕਿ ਇਹਨਾਂ ਕੋਲ ਪੈਸਾ ਹੈ, ਇਹਨਾਂ ਕੋਲ ਆਰਗੇਨਾਈਜੇਸ਼ਨਲ ਮਸਲ ਪਾਵਰ ਇੰਨੀ ਥੋੜ੍ਹੀ ਜਿਹੀ ਹੈਗੀ ਹੈ, ਪਰ ਉਹਨਾਂ ਕੋਲ ਵੀ ਹੈਗੀ ਹੈ। ਇਹ ਉਸ ਮਸਲ ਪਾਵਰ ਦੇ ਸਿਰ ਦੇ ਉੱਪਰ ਜਿਹੜੀ ਗਲਤੀ ਕਰਨਗੇ, ਔਰ ਨਜ਼ਰ ਆ ਰਹੀ ਹੈ ਕਿ ਹੋਊਗੀ ਗਲਤੀ ਆਉਣ ਵਾਲੇ ਦਿਨਾਂ 'ਚ, ਇਹ ਕਿਤੇ ਨਾ ਕਿਤੇ ਇਹਨਾਂ ਦੀ ਆਪਸੀ ਕਲੈਸ਼, ਵਾਇਲੈਂਸ ਇੱਧਰਲੇ ਪਾਸੇ ਨੂੰ ਗਲਤ ਹੋਊਗੀ, ਪਰ ਉਹ Punjab ਗੌਰਮੈਂਟ ਪੁਲਿਸ ਹੈ ਜਿਹੜੀ, ਉਹਦੀ ਇੰਟਰਵੈਂਸ਼ਨ ਵੀ ਹੋਊਗੀ। ਜਿਸ ਦਿਨ ਇਹਨਾਂ ਨੇ ਇਹ ਕੰਮ ਸ਼ੁਰੂ ਕਰ ਲਿਆ, ਜੇ ਸੁਖਬੀਰ ਸਿੰਘ ਬਾਦਲ ਦੇ Akali-Dal ਵੱਲੋਂ ਹੋਇਆ, ਉਸ ਦਿਨ ਹੀ ਤੁਸੀਂ ਸਮਝ ਲਓ ਕਿ ਇਹਨਾਂ ਦੀ ਟੋਟਲ ਲੈਜੀਟੀਮੇਸੀ ਖਤਮ ਸਮਝੋ ਤੁਸੀਂ। ਮਤਲਬ ਜਦੋਂ ਵਾਇਲੈਂਸ ਦੇ ਵਿੱਚ ਚਲੇ ਗਏ ਨਾ, ਜੇ ਉਹ ਚਲੇ ਗਏ ਉਹ ਵੀ ਮਰਨਗੇ ਵੈਸੇ, ਪਰ ਇਹ ਹੈ ਕਿ ਕਿਉਂਕਿ ਉਹ ਆਊਟਸਾਈਡਰ, ਉਹਨਾਂ ਕੋਲ ਅਜੇ ਫਿਲਹਾਲ ਗਮਾਉਣ ਲਈ ਕੁਛ ਨਹੀਂ ਹੈ। ਇਹਨਾਂ ਦਾ ਸਾਰੀਆਂ ਸੰਸਥਾਵਾਂ 'ਤੇ ਕਬਜ਼ਾ ਇਹਨਾਂ ਕੋਲ ਗਮਾਉਣ ਲਈ ਹੈਗਾ। ਸਭ ਤੋਂ ਵੱਡੀ ਜਿਹੜੀ ਉਹਨਾਂ ਇਹਨਾਂ ਨੂੰ ਚੋਟ ਵੱਜੀ ਹੈ, ਮੈਂ ਸਮਝਦਾ ਕਿ ਮੀਡੀਆ ਹਾਊਸ ਜਿਹਦੇ ਹੱਕ ਦੇ ਵਿੱਚ ਇਹਨਾਂ ਨੇ ਐਡਾ ਵੱਡਾ ਆਵਾਜ਼ ਉਠਾਈ ਉਸ ਟਾਈਮ ਸੁਖਬੀਰ ਸਿੰਘ ਬਾਦਲ ਨੇ ਇਕੱਠ ਕੀਤਾ ਉੱਥੇ, ਅਜੀਤ ਮੀਡੀਆ ਹਾਊਸ ਉਹਨਾਂ ਦੇ ਨਾਲ ਹੈ। ਮਤਲਬ ਉਹਨਾਂ ਕੋਲ ਸਾਧਨ ਨੇ ਜਿਹੜੇ ਉਹ ਛੋਟੇ ਨਹੀਂ ਹਨ, ਪਰ ਉਹਨਾਂ ਨੂੰ ਇਹਨਾਂ ਨੂੰ ਲਾਈਟਲੀ ਨਹੀਂ ਲੈਣਾ ਚਾਹੀਦਾ। ਔਰ ਮੇਰਾ ਖਿਆਲ ਹੈ ਜਿਸ ਤਰੀਕੇ ਦੇ ਨਾਲ ਇਹ ਨਿਆਣਪਣੇ ਦੇ ਵਿੱਚ ਜਿਹੜੀ ਗੈਰ ਸਿਆਸੀ ਜਿਹੀ ਲੜਾਈ ਲੜ ਰਹੇ ਨੇ, ਮੇਰੇ ਅੰਦਾਜ਼ੇ ਮੁਤਾਬਕ ਕਿ ਮੀਡੀਆ 'ਚ ਇੱਦਾਂ ਕਰ ਦਿਓ, ਬਦਨਾਮ ਕਰ ਦਿਓ, ਗਾਲਾਂ ਕਢਾ ਦਿਓ, ਹੋਰ ਕਰ ਦਿਓ, ਇਹਦੇ ਨਾਲ ਕੁਛ ਨਹੀਂ ਹੋਣ ਵਾਲਾ। ਕਿਉਂਕਿ ਦਸ ਥਾਵਾਂ ਦੇ ਉੱਪਰ ਜ਼ਮਾਨਤ ਜ਼ਬਤ ਹੋਣ ਦਾ ਜਿਹੜਾ ਫੈਕਟ ਹੈ ਉਹਨੂੰ ਐਡਰੈਸ ਹੋਣਾ ਹੀ ਪਊਗਾ। ਜੇ ਉਹਨਾਂ ਕਰਕੇ ਹੋਈਆਂ ਨੇ ਤਾਂ ਉਹਨਾਂ ਨੂੰ ਦੱਸਣ, ਜੇ ਇਹਨਾਂ ਕਰਕੇ ਹੋਈਆਂ ਨੇ ਇਹਨਾਂ ਨੂੰ ਦੱਸਣ। ਇਹੀ ਵਰਕਰ, ਇਹੀ ਜ਼ਿਲ੍ਹਾ ਪ੍ਰਧਾਨ, ਇਹੀ ਇਲਾਕਾ ਹਲਕਾ ਇੰਚਾਰਜ, ਇਹ ਸਾਰਿਆਂ ਦੇ ਬਾਵਜੂਦ ਜ਼ਮਾਨਤ ਜ਼ਬਤ ਹੋਈ ਹੈ ਨਾ।
ਕਿ ਤੁਸੀਂ ਇਕੱਲੇ ਉਹਨਾਂ ਕੈਂਡੀਡੇਟਾਂ ਨੂੰ ਨਹੀਂ ਕਹਿ ਸਕਦੇ ਉੱਥੇ। ਸੋ ਜਿਹੜੀ ਇਹਨਾਂ ਨੇ ਉਹਦੇ 'ਚ ਮਤਲਬ ਇੱਕ ਗੇਮ ਆਪਣੀ ਇਹ ਬਣਾਈ ਸੀ ਆਪਣੇ ਮਨ ਨੂੰ ਮਤਲਬ ਸੰਤੁਸ਼ਟੀ ਦੇਣ ਲਈ ਕਿ ਅਸੀਂ ਤਾਂ ਜਿੱਤ ਗਏ, ਸਾਡਾ ਪਰਿਵਾਰ ਮੈਂਬਰ ਜਿੱਤ ਗਿਆ ਉੱਥੋਂ ਬਠਿੰਡੇ ਤੋਂ। ਉਹ ਹੁਣ ਅੱਜ ਕੱਲ੍ਹ ਦੀਆਂ ਇਲੈਕਸ਼ਨਾਂ ਦਾ ਸਭ ਨੂੰ ਪਤਾ ਕਿ ਕਿੱਥੇ ਕਿੱਥੇ ਕੀ ਕੀ ਸੈਕਰੀਫਾਈਸ ਹੋਇਆ, ਕੀ ਕੀ ਸੌਦੇ ਹੋਏ। ਫਿਰ ਇਹ ਕਿ ਦਿੱਲੀ ਵਾਲੇ ਸਰਨਾ ਸਾਹਿਬ ਦਾ ਬਿਆਨ ਆ ਗਿਆ ਨਾਲ, ਉਹਦੇ ਤੋਂ ਵੀ ਕਲੀਅਰ ਕੱਟ ਇੱਕ ਗੇਮ ਨਜ਼ਰ ਆ ਰਹੀ ਹੈ ਕਿ ਇਹ ਜੇ ਬੈਠਣਾ ਵੀ ਚਾਹਣਗੇ, ਪਿੱਛੇ ਹਟਣਾ ਵੀ ਚਾਹਣਗੇ, ਇਹੋ ਜਿਹੀਆਂ ਸ਼ਕਤੀਆਂ ਨੇ ਜਿਹੜੀਆਂ ਇਹਨੂੰ ਸੁਖਬੀਰ ਸਿੰਘ ਬਾਦਲ ਨੂੰ ਪਿੱਛੇ ਨਹੀਂ ਹਟਣ ਦੇਣਗੀਆਂ। ਇਹ ਵੀ ਇੱਕ ਬਹੁਤ ਹੁੰਦਾ ਕਿ ਜਦੋਂ ਲੜਾਈ ਦੇ ਵਿੱਚ ਤੁਸੀਂ ਅੱਗੇ ਵੱਧਦੇ ਹੋ, ਤੁਸੀਂ ਸਪੇਸ ਰੱਖਣਾ ਹੁੰਦਾ ਕਿ ਕਿੱਥੇ ਕੁ ਤੱਕ ਜਾਣਾ ਹੈ, ਫਿਰ ਤੁਸੀਂ ਸਟ੍ਰੈਟਜਿਕ ਰੀਟਰੀਟ ਵੀ ਹੁੰਦੀ ਹੈ, ਕਿੱਥੇ ਕੁ ਤੱਕ ਪਿੱਛੇ ਹਟ ਸਕਦੇ ਹੋ ਜੇ ਲੋੜ ਪਈ ਤਾਂ। ਉਹ ਤਾਂ ਫਲੈਕਸੀਬਿਲਟੀ ਤਾਂ ਹੈ ਹੀ ਨਹੀਂ, ਉਹ ਤਾਂ ਬਿਲਕੁਲ ਇਹ ਤਾਂ ਮਤਲਬ ਜਿਵੇਂ ਅੱਖਾਂ ਮੀਚ ਕੇ ਟੱਕਰਾਂ ਹੀ ਮਾਰਨੀਆਂ ਨੇ ਬਸ ਇੱਕ ਦੂਜੇ ਦੇ। ਸੋ ਇਹ ਤਾਂ ਬੜਾ ਸੌਖਾ ਕੰਮ ਹੈ ਕਿਸੇ ਵੀ ਸੰਸਥਾ ਨੂੰ ਖੰਡਾਉਣ ਲਈ, ਪਾਰਟੀ ਨੂੰ ਖੰਡਾਉਣ ਲਈ, ਜਿਹੜੀ ਇੰਨੀ ਦੇਰ ਦੀ ਬਣੀ ਹੋਵੇ ਉਹਨੂੰ ਮਤਲਬ ਰੀਬਿਲਡ ਕਰਨਾ ਤਾਂ ਬਹੁਤ ਔਖਾ ਕੰਮ ਹੁੰਦਾ। ਸੋ ਮੇਰਾ ਖਿਆਲ ਹੈ ਉਸ ਸੈਲਫ ਡਿਸਟਰਕਟਿਵ ਮੋਡ ਦੇ ਵਿੱਚ ਚਲਿਆ ਗਿਆ Akali-Dal, ਪਰ ਕੋਈ ਨਹੀਂ ਨਜ਼ਰ ਆ ਰਿਹਾ ਦੋਨੇ ਧਿਰਾਂ ਦੇ ਵਿੱਚ ਕਿ ਜਿਹੜਾ ਇਹਦੇ ਤੋਂ ਉੱਪਰ ਉੱਠ ਕੇ, ਜਦੋਂ ਇੱਕ ਦੂਜੇ ਦੇ ਤੁਸੀਂ ਮਤਲਬ ਜੁੰਡੇ ਹੀ ਫੜ ਲਏ ਤਾਂ ਫਿਰ ਦੀਂਹਦਾ ਤਾਂ ਹੁੰਦਾ ਹੀ ਨਹੀਂ ਕੁਛ, ਫਿਰ ਤਾਂ ਉਹ ਉਹ ਦੁਸ਼ਮਣ ਹੀ ਦਿਖ ਰਿਹਾ ਹੁੰਦਾ। ਇਹ ਤੋਂ ਉੱਪਰ ਉੱਠ ਕੇ ਕੋਈ ਸੋਚਣ ਵਾਲਾ ਬੰਦਾ ਨਹੀਂ ਲੱਗ ਰਿਹਾ ਕਿ ਜਿਹੜਾ ਮਤਲਬ ਇਹਨੂੰ ਪੈਸੀਫਾਈ ਕਰ ਸਕੇ ਤੇ ਥੋੜ੍ਹਾ ਜਿਹਾ ਕੋਈ ਇਹਦੇ ਚੋਂ ਰਸਤਾ ਕੱਢਣ ਦੀ ਕੋਸ਼ਿਸ਼ ਕਰ ਸਕੇ। ਸੋ ਮੇਰਾ ਖਿਆਲ ਹੈ ਕਿ ਕੱਲ੍ਹ ਸ਼ੁਰੂ ਹੋ ਜਾਣਾ ਕੰਮ, ਉਹ ਕਹਿਣਗੇ ਕਿ ਦੇਖੋ ਜੀ ਇਹ ਪੰਥਕ ਨਹੀਂ ਹੈਗੇ, ਇਹ ਜਾ ਕੇ ਉੱਥੇ ਹੋ ਸਕਦਾ ਜਥੇਦਾਰ ਸਾਹਿਬ ਨੂੰ ਵੀ ਪ੍ਰੈਸ਼ਰਾਈਜ਼ ਕਰਨ ਜਾਂ ਹੋਰ ਕੁਛ ਕਰਨ, ਪਰ ਉਹ ਮੇਰਾ ਖਿਆਲ ਹੈ ਵੀ ਇੰਨਾ ਸੌਖਾ ਨਹੀਂ ਹੋਊ। ਉਹ ਸੰਸਥਾ ਦੀ ਵੀ ਉਹਦੇ 'ਚ ਮਤਲਬ ਇੱਕ ਕਿਸਮ ਦੇ ਨਾਲ ਹੇਠੀ ਹੋਣ ਵਾਲੀ ਗੱਲ ਹੋਊਗੀ। ਸੋ ਇਹ ਇਹ ਆਪਣੇ ਆਪ ਦੇ ਵਿੱਚ ਮੇਰਾ ਖਿਆਲ ਹੈ ਅਗਲੀ ਸਟੇਜ ਕੱਲ੍ਹ ਸ਼ੁਰੂ ਹੋ ਜਾਣੀ ਹੈ। ਅਤੇ ਜੇ ਥੋੜ੍ਹਾ ਸਬਰ ਤੋਂ ਕੰਮ ਲੈਣ, ਮਤਲਬ ਥੋੜ੍ਹਾ ਬਹੁਤ ਸਪੇਸ ਰੱਖਣ ਇੱਕ ਦੂਜੇ ਲਈ, ਫੇਰ ਕੋਈ ਰਸਤਾ ਨਿਕਲ ਆਉਂਦਾ, ਪਰ ਉਹ ਦਿਖ ਨਹੀਂ ਰਿਹਾ, ਨਜ਼ਰ ਨਹੀਂ ਆ ਰਿਹਾ। ਦੋਨੇ ਪਾਸੇ ਗਰਮੀ ਬੜੀ ਵੱਧ ਰਹੀ ਹੈ।
ਡਾਕਟਰ ਸਾਹਿਬ, ਜਦੋਂ ਸਾਰਾ ਗਰੁੱਪ ਇਹ ਇਕੱਠਾ ਸੀ ਤਾਂ ਇੱਕ ਕਮੇਟੀ ਬਣਾਈ ਗਈ, ਕਿਹਾ ਗਿਆ ਕਿ ਪਾਰਟੀ ਹੁਣ ਥੱਲੇ ਚਲੀ ਗਈ, ਲੋਕਾਂ ਦਾ ਸਾਨੂੰ ਉਸ ਲੈਵਲ ਦਾ ਰਿਸਪੌਂਸ ਨਹੀਂ ਰਿਹਾ, ਕਿਉਂ ਨਾ ਆਪਾਂ ਆਪਣੇ ਬੰਦਿਆਂ ਦੀ ਇੱਕ ਕਮੇਟੀ ਬਣਾ ਦਈਏ, ਉਸ ਕਮੇਟੀ ਦੇ ਵਿੱਚ ਆਪਾਂ ਚੰਗੇ ਨਾਮਵਰ, ਸੂਝਵਾਨ, ਪੜ੍ਹੇ ਲਿਖੇ, ਸਮਝਦਾਰ ਆਪਾਂ ਬੰਦੇ ਪਾ ਲਈਏ। ਉਹ ਕਮੇਟੀ Punjab ਦੇ ਪਿੰਡਾਂ ਦੇ ਵਿੱਚ ਜਾਊਗੀ, ਹਲਕਿਆਂ ਦੇ ਵਿੱਚ ਜਾਊਗੀ, ਜ਼ਿਲ੍ਹਿਆਂ ਦੇ ਵਿੱਚ ਜਾਊਗੀ, ਬੂਥ ਪੱਧਰ ਤੱਕ ਜਾ ਕੇ ਉਹ ਕਮੇਟੀ ਗੱਲ ਕਰੂਗੀ ਕਿ ਸਾਡੇ 'ਚ ਕਮੀਆਂ ਦੱਸੋ ਕੀ ਨੇ, ਸਾਡੀ ਪਾਰਟੀ ਬਾਰੇ ਦੱਸੋ ਕਿ ਤੁਹਾਨੂੰ ਕੀ ਨਹੀਂ ਸਾਡੇ ਚੰਗਾ ਲੱਗਦਾ, ਕੋਈ ਪ੍ਰਧਾਨ ਨਹੀਂ ਚੰਗਾ ਲੱਗਦਾ, ਕੋਈ ਹਲਕਾ ਇੰਚਾਰਜ ਨਹੀਂ ਚੰਗਾ ਲੱਗਦਾ, ਸਾਡੀਆਂ ਕੋਈ ਨੀਤੀਆਂ ਨਹੀਂ ਚੰਗੀ ਲੱਗਦੀਆਂ, ਸਾਡੇ ਤੋਂ ਤੁਸੀਂ ਦੂਰ ਕਿਉਂ ਹੋ ਗਏ? ਤੇ ਉਸ ਨੂੰ ਨਾਮ ਦਿੱਤਾ ਗਿਆ ਝੁੰਦਾ ਕਮੇਟੀ। ਉਹ ਪਿੰਡਾਂ 'ਚ ਗਈ, ਗੱਲਾਂ ਬਾਤਾਂ ਕੀਤੀਆਂ, ਰਿਪੋਰਟ ਬਣ ਗਈ, ਸੁਝਾਅ ਡਾਕਟਰ ਸਾਹਿਬ ਪੈਨ ਦੇ ਨਾਲ ਲਿਖ ਲਏ ਕਿ ਸਾਹਮਣੇ ਵਾਲੇ ਬੰਦੇ ਨੇ ਕੀ ਕਿਹਾ, ਸਾਡੇ ਵਰਕਰ ਨੇ ਕੀ ਕਿਹਾ, ਹੋਰ ਪਾਰਟੀ ਦੇ ਲੋਕਾਂ ਨੇ ਕੀ ਕਿਹਾ, ਉਹ ਸਾਰਾ ਕੁਝ ਲਿਖ ਕੇ ਫਾਈਲ ਕਰਕੇ ਤਿਆਰ ਲਿਆ ਕੇ ਕਹਿੰਦੇ ਕਿ ਪਾਰਟੀ ਦਫ਼ਤਰ ਦੇ ਵਿੱਚ ਰੱਖਤੀ ਕਿ ਆਹ ਕਿਹਾ ਜੀ ਸਾਨੂੰ ਤਾਂ ਪਿੰਡ ਦੇ ਲੋਕਾਂ ਨੇ। ਆਪਸ ਦੇ ਵਿੱਚ ਪੜ੍ਹੀ ਸਾਰਿਆਂ ਨੇ ਫਾਈਲ, ਉਹ ਪੜ੍ਹ ਕੇ ਹੁਣ ਪਤਾ ਨਹੀਂ ਝੁੰਦਾ ਸਾਹਿਬ ਨੇ ਇਹੋ ਜਿਹਾ ਕੀ ਲਿਖਤਾ ਕਿ ਸਾਰੇ ਉਹ ਡਰ ਗਏ ਕਿ ਯਾਰ ਇਹ ਨਾ ਬਾਹਰ ਕੱਢਿਓ, ਨੁਕਸਾਨ ਹੋ ਜਾਊਗਾ ਸਾਡਾ। ਤੇ ਝੁੰਦਾ ਕਮੇਟੀ, ਝੁੰਦਾ ਕਮੇਟੀ, ਝੁੰਦਾ ਕਮੇਟੀ ਹੁਣ ਤੱਕ ਹੋ ਰਹੀ ਆ। ਮੈਂ ਤਾਂ ਖੁਦ ਇਹ ਗੱਲ ਕਈ ਵਾਰ ਹੱਸਦਾ ਹੁੰਦਾ, ਕਹਿੰਦਾ, ਮੈਂ ਕਿਹਾ ਲੋਕਾਂ ਨੇ ਝੁੰਦਾ ਸਾਹਿਬ ਦਾ ਨਾਮ ਤਾਂ ਬਹੁਤ ਸੁਣ ਲਿਆ, ਦੇਖੇ ਝੁੰਦਾ ਸਾਹਿਬ ਇੱਕ ਵਾਰ ਨਹੀਂ ਹੋਣੇ ਕਿ ਝੁੰਦਾ ਸਾਹਿਬ ਹੈ ਕਿਹੜੇ ਨੇ। ਤੇ ਕਮੇਟੀ ਉਹ ਬਣ ਗਈ, ਸਾਰਾ ਕੁਝ ਹੋ ਗਿਆ, ਰਿਪੋਰਟ ਟੇਬਲ ਹੋ ਗਈ, ਟੇਬਲ ਤੋਂ ਬਾਅਦ ਉਹ ਡਰਾਅਰ ਦੇ ਵਿੱਚ ਚਲੀ ਗਈ, ਕੱਢੀ ਕਿਸੇ ਨੇ ਹੈ ਨਹੀਂ ਬਾਹਰ ਕਿ ਕੀ ਹੈ ਇਹਦੇ 'ਚ। ਹੁਣ ਇੱਕ ਵਾਰ ਫਿਰ ਗੱਲ ਚੱਲ ਰਹੀ ਹੈ ਕਿ ਕਿਉਂ ਨਾ ਯਾਰ ਆਪਾਂ ਕੋਈ ਸੁਹਿਰਦ ਲੋਕ ਇਕੱਠੇ ਕਰ ਲਈਏ, ਵਿਦਵਾਨ ਲੋਕ ਇਕੱਠੇ ਕਰ ਲਈਏ, ਇੱਕ ਕਮੇਟੀ ਆਪਾਂ ਬਣਾ ਦਈਏ। ਉਹ ਕਮੇਟੀ ਪਿੰਡਾਂ ਦੇ ਵਿੱਚ ਜਾਊਗੀ, ਯੂਨੀਵਰਸਿਟੀਆਂ ਦੇ ਵਿੱਚ ਜਾਊਗੀ, ਯੂਥ ਨੂੰ ਮਿਲੂਗੀ, ਬੂਥ ਨੂੰ ਮਿਲੂਗੀ, ਸਾਰਿਆਂ ਨੂੰ ਮਿਲਾਂਗੇ ਕਿ ਹੱਥ ਬੰਨ੍ਹ ਕੇ ਕਹਾਂਗੇ ਸਾਡੇ 'ਚ ਗਲਤੀਆਂ ਦੱਸੋ ਕੀ ਨੇ, ਅਸੀਂ ਕਰੀਏ ਤਾਂ ਹੁਣ ਕਰੀਏ ਕੀ, ਅੱਗੇ ਅਸੀਂ ਵਧੀਏ ਕਿਵੇਂ। ਸੋ ਇਹ ਜਿਹੜੀ ਆਹ ਇੱਕ ਰਣਨੀਤੀ ਹੈਗੀ ਆ ਕਮੇਟੀਆਂ ਦੀ ਜਾਂ ਅੱਗੇ ਜਾਣ ਦੀ, ਡਾਕਟਰ ਸਾਹਿਬ ਹੁਣ ਵੀ Akali-Dal ਸੋਚ ਰਿਹਾ, ਸੁਖਬੀਰ ਸਿੰਘ ਬਾਦਲ ਵਾਲਾ Akali-Dal ਉਹ ਸੋਚ ਰਿਹਾ ਕਿ ਕਿਉਂ ਨਾ ਇੱਕ ਇੱਦਾਂ ਦੀ ਕਮੇਟੀ ਬਣਾਤੀ ਜਾਵੇ ਜਿਹੜੀ ਲੋਕਾਂ ਦੇ ਨਾਲ ਗੱਲ ਕਰੇ ਜਾ ਕੇ, ਤੇ ਉਹ ਲੋਕ ਪਾਈਏ ਪਾਰਟੀ ਤੋਂ ਦੂਰ ਹੋਣ, ਗਿਆਨ ਦੇ ਨੇੜੇ ਹੋਣ, ਸਾਨੂੰ ਲਿਆ ਕੇ ਰਿਪੋਰਟ ਟੇਬਲ ਪੇਸ਼ ਕਰ ਦੇਣ ਕਿ ਪ੍ਰਧਾਨ ਜੀ ਆਹ ਪਈ ਆ ਰਿਪੋਰਟ, ਇਹ ਚੀਜ਼ਾਂ ਲਾਗੂ ਕਰ ਲਿਓ, ਸਤਾਈ ਦੇ ਵਿੱਚ ਸਰਕਾਰ ਪੱਕੀ। ਇੱਦਾਂ ਦਾ ਵਿਚਾਰ ਚੱਲ ਰਿਹਾ ਡਾਕਟਰ ਸਾਹਿਬ ਜੀ।
ਦੇਖੋ ਭੰਗੂ ਸਾਹਿਬ, ਪਹਿਲੀ ਗੱਲ ਤਾਂ ਝੁੰਦਾ ਸਾਹਿਬ ਜਦੋਂ ਤੋਂ ਖੜੇ ਕੀਤੇ ਸੰਗਰੂਰ ਦੇ ਵਿੱਚੋਂ, ਲੋਕਾਂ ਨੇ ਚਲੋ ਉਹਨਾਂ ਦਾ ਚਿਹਰਾ ਵੀ ਦੇਖ ਲਿਆ, ਪਰ ਉਹਨਾਂ ਦੀ ਕਮੇਟੀ ਦਾ ਚਿਹਰਾ ਨਹੀਂ ਨਜ਼ਰ ਆਇਆ। ਟਰਾਂਸਪੇਰੈਂਸੀ ਇਹ ਹੁੰਦੀ ਹੈ, ਇਮਾਨਦਾਰੀ ਇਹ ਹੁੰਦੀ ਹੈ ਕਿ ਜੇ ਤੁਸੀਂ ਕਿਹਾ ਤਾਂ ਉਹਨੂੰ ਓਪਨ ਕਰ ਦਿਓ, ਐਡੀ ਕੀ ਗੱਲ ਹੈ। ਬੜੇ ਤਰੀਕੇ ਹੁੰਦੇ ਨੇ, ਜਿਹੜੀਆਂ ਓਬਜੈਕਸ਼ਨੇਬਲ ਚੀਜ਼ਾਂ ਸੀ ਉਹ ਕੱਢ ਕੇ ਰਿਪੋਰਟ ਬਣਾ ਲੈਂਦੇ। ਦੇਖੋ ਨਾ, ਮਤਲਬ ਆਪੇ ਹੀ ਤਾਂ ਗਲ ਦੇ ਵਿੱਚ ਆਪੇ ਹੀ ਪੰਗਾ ਪਾ ਲਿਆ। ਹੁਣ ਉਹ ਝੁੰਦਾ ਸਾਹਿਬ ਕਹਿ ਰਹੇ ਨੇ ਵੀ ਬੜੇ ਡੈਮੋਕ੍ਰੈਟਿਕ ਨੇ ਸੁਖਬੀਰ ਸਿੰਘ ਬਾਦਲ, ਅਸੀਂ ਇਹਨਾਂ ਦੇ ਨਾਲ ਆਏ, ਬੜੇ ਅੱਛੇ ਨੇ। ਜਿਸ ਬੰਦੇ ਦੀ ਰਿਪੋਰਟ ਹੈ ਜਿਹੜੀ ਨਸ਼ਰ ਨਹੀਂ ਕੀਤੀ ਗਈ, ਉਹ ਕਿਸ ਮਜਬੂਰੀ ਦੇ ਵਿੱਚ ਨਾਲ ਹੈ, ਲੋਕਾਂ ਨੂੰ ਵੀ ਪਤਾ ਇਸ ਗੱਲ ਦਾ। ਸੋ ਇਸ ਕਰਕੇ ਇਹ ਆਪਣੇ ਆਪ ਦੇ ਵਿੱਚ ਇੱਕ ਮਤਲਬ ਨਾ ਬੜੀ ਡਾਈਕੋਟਮਸ ਜਿਹੀ ਗੱਲ ਹੋ ਜਾਂਦੀ ਹੈ, ਵਿਡੰਬਨਾ ਹੈ ਇੱਕ ਕਿਸਮ ਦੀ, ਕਿ ਜਿਹੜੇ ਬੰਦਾ ਹਮਾਇਤ ਕਰ ਰਿਹਾ ਉਹਦੀ ਉਹ ਰਿਪੋਰਟ ਨਹੀਂ ਤੁਸੀਂ ਮਤਲਬ ਨਸ਼ਰ ਕੀਤੀ। ਨਸ਼ਰ ਕਰਨ ਦੇ ਵਿੱਚ ਕੀ ਸੀ ਮਸਲਾ? ਮਸਲਾ ਸਿਰਫ ਇਹ ਵੀ ਪ੍ਰਧਾਨ ਨੂੰ ਛੱਡ ਕੇ, ਜੇ ਪ੍ਰਧਾਨ ਨੂੰ ਕਲੀਨ ਚਿੱਟ ਦਿੰਦੀ ਹੁੰਦੀ ਰਿਪੋਰਟ ਤਾਂ ਨਸ਼ਰ ਹੋ ਜਾਣੀ ਸੀ। ਪ੍ਰਧਾਨ ਨੂੰ ਕਲੀਨ ਚਿੱਟ ਕੋਈ ਦੇ ਨਹੀਂ ਰਿਹਾ ਪਿੰਡ ਲੈਵਲ ਤੇ, ਸ਼ਹਿਰ ਲੈਵਲ ਤੇ, ਤਹਿਸੀਲ ਲੈਵਲ ਤੇ। ਮਤਲਬ ਇਹ ਮੁਸ਼ਕਲ ਅਸਲ ਦੇ ਵਿੱਚ ਇਹ ਹੈ ਕਿ ਜੇ ਤਾਂ ਪ੍ਰਧਾਨ ਜੀ ਨੂੰ, ਉਹਦੀ ਸੱਤਾ ਨੂੰ, ਉਹਦੀ ਅਥਾਰਟੀ ਨੂੰ ਤਕੜਾ ਕਰਨ ਵਾਲੀ ਰਿਪੋਰਟ ਹੁੰਦੀ। ਹੁਣ ਵੀ ਜਿਹੜੀ ਕਮੇਟੀ ਬਣੂਗੀ ਉਹ ਇੱਦਾਂ ਦੀ ਉਹ ਕਮੇਟੀ ਬਣੂਗੀ ਤਾਂ ਕਿ ਝੁੰਦਾ ਕਮੇਟੀ ਉਤਰ ਜਾਵੇ।
ਕੋਈ ਝੁੰਦਾਂ ਦੀ ਬਜਾਏ ਧੁੰਦਾ ਕਮੇਟੀ ਬਣ ਜਾਊਗੀ। ਮਤਲਬ ਉਹ ਐਸੀ ਕਮੇਟੀ ਬਣਾ ਕੇ ਕਿ ਉਹਨੂੰ ਖਾਰਜ ਕਰਨ ਦੇ ਲਈ ਕਿ ਆਹ ਦੇਖੋ ਜੀ ਅਸੀਂ ਤਾਂ ਹੋਰ ਵੀ ਜ਼ਿਆਦਾ ਕੰਪਰੀਹੈਂਸਿਵ ਰਿਪੋਰਟ ਲਈ ਹੈ, ਸਾਰੇ ਲੋਕ ਵੀ ਕਹਿੰਦੇ ਨੇ ਵੀ ਜੈ ਜੈ ਸੁਖਬੀਰ, ਜੈ ਜੈ ਸੁਖਬੀਰ ਬਾਦਲ। ਉਹ ਲੋਕ ਕਹਿ ਨਹੀਂ ਨਾ ਰਹੇ ਭਾਈ, ਜਦੋਂ ਵੋਟਾਂ ਪਈਆਂ ਨੇ, ਜ਼ਮਾਨਤਾਂ ਜਿਹੜੀਆਂ ਜ਼ਬਤ ਹੋਈਆਂ ਨੇ ਉਹਦਾ ਕੀ ਕਰੋਗੇ ਤੁਸੀਂ? ਤੁਸੀਂ ਜਿੱਥੇ ਜਿੱਥੇ ਜਾ ਕੇ ਬੋਲੇ, ਮਤਲਬ ਉਹ ਮੈਂ ਦੇਖ ਰਿਹਾ ਸੀ ਅਕਾਲੀ ਲੀਡਰ ਦਾ ਬਿਆਨ, ਕਹਿੰਦੇ ਜਿੱਥੇ ਜਿੱਥੇ ਜਿਹੜੇ ਜਿਹੜੇ ਪਿੰਡ ਦੇ ਵਿੱਚ ਮਤਲਬ Punjab ਬਚਾਓ ਯਾਤਰਾ ਗਈ ਉੱਥੋਂ ਹੀ ਹਾਰੇ, ਉੱਥੋਂ ਹੀ ਜ਼ਮਾਨਤਾਂ ਜ਼ਬਤ ਹੋਈਆਂ ਨੇ। ਫਿਰ ਤੁਸੀਂ ਅੰਮ੍ਰਿਤਪਾਲ ਦੇ ਖਿਲਾਫ ਬੋਲੇ, ਉਹ ਮਤਲਬ ਰਿਕਾਰਡ ਮਾਰਜਨ ਦੇ ਨਾਲ ਜਿੱਤ ਗਿਆ। ਇਹ ਤਾਂ ਸ਼ੁਕਰ ਹੈ ਫਰੀਦਕੋਟ ਦੇ ਵਿੱਚ ਉਹਨਾਂ ਨਹੀਂ ਬੋਲੇ, ਨਹੀਂ ਤਾਂ ਉਹਦਾ ਵੀ ਮਾਰਜਨ ਵੱਧ ਜਾਣਾ ਸੀ। ਤੁਸੀਂ ਲੋਕਾਂ ਦੀ ਆਵਾਜ਼ ਸੁਣੋ ਕਿ ਤੁਹਾਡੇ ਤੋਂ ਭਾਈ ਖਿਜੇ ਹੋਏ ਨੇ, ਤੁਹਾਡੇ ਨਾਲ ਖਫਾ ਨੇ। ਜਦੋਂ ਕੋਈ ਆਪਣਾ ਰਿਸ਼ਤੇਦਾਰ ਵੀ, ਮਿੱਤਰ ਪਿਆਰਾ ਵੀ ਰੁੱਸ ਜਾਵੇ, ਆਪਾਂ ਉਹਦੇ ਕੋਲ ਜਾਂਦੇ ਹਾਂ, ਆਪਾਂ ਹਿੱਕ ਥਾਪੜਨ ਨਹੀਂ ਲੱਗ ਜਾਂਦੇ ਕਿ ਮੈਂ ਤਾਂ ਠੀਕ ਹਾਂ, ਜਿਹਨੇ ਜੋ ਕਰਨਾ ਕਰ ਲਵੇ। ਇਹ ਚਲੋ ਪਰਸਨਲ ਲੜਾਈਆਂ 'ਚ ਤਾਂ ਠੀਕ ਹੁੰਦਾ, ਇਹ ਸਿਆਸੀ ਲੜਾਈ ਹੈ। ਸਿਆਸੀ ਤੌਰ 'ਤੇ Punjab ਦੇ ਵਿੱਚ ਹਿੱਲ-ਜੁਲ ਦਾ ਸਮਾਂ ਹੈ। Punjab ਦੇ ਲੋਕ ਨੇ ਜਿਹੜੇ ਬਹੁਤ ਕਨਫਿਊਜ਼ਡ ਨੇ, ਇੱਕ ਮੋਰਚਾ ਲੱਗ ਕੇ ਹਟਿਆ, ਇੱਕ ਲੱਗਿਆ ਹੋਇਆ, ਇੱਕ ਸਰਕਾਰ ਐਸੀ ਆ ਗਈ, ਉਹ ਕੁਝ ਹੋਰ ਇਸ ਤਰ੍ਹਾਂ ਦੀ ਠੱਗੀਆਂ ਮਾਰ ਲਈਆਂ ਉਹਨਾਂ ਨੇ, ਮਤਲਬ ਉਹਦੇ ਤੋਂ ਵੀ ਬਦਜਨ ਹੋਏ ਹੋਏ ਨੇ ਲੋਕ। ਉਸ ਸਮੇਂ ਦੇ ਵਿੱਚ ਜੇ ਸਿੰਸੈਰਿਟੀ ਨਾਲ ਉਹਨਾਂ ਕੋਲ ਜਾਂਦੇ ਫਿਰ ਤਾਂ ਗੱਲ ਹੋਰ ਸੀ। ਕਿਸੇ ਨੇ ਸਲਾਹ ਦਿੱਤੀ ਹੋਣੀ ਹੈ Punjab ਬਚਾਓ ਯਾਤਰਾ ਦੀ, ਪਰ ਗੱਲ ਇਹ ਹੈ ਕਿ ਉਸ ਨਿਮਰਤਾ ਦੇ ਨਾਲ, ਉਸ ਤਰੀਕੇ ਦੇ ਨਾਲ ਗਰਾਊਂਡ ਲੈਵਲ 'ਤੇ ਉੱਪਰ ਜਾ ਕੇ ਕੰਮ ਕਰਨ ਦੀ ਜ਼ਰੂਰਤ ਹੈ। ਉਹ ਕਰਨ ਨੂੰ ਤਿਆਰ ਨਹੀਂ ਹਨ, ਉਹ ਕੰਮ ਆਉਂਦਾ ਵੀ ਨਹੀਂ ਹੈ। ਜਿਹੜੀ ਇਹ ਲੀਡਰਸ਼ਿਪ ਹੈ ਸੁਖਬੀਰ ਸਿੰਘ ਬਾਦਲ ਉਹਨਾਂ ਵਾਲੀ, ਬੇਸਿਕਲੀ ਇਹ ਲੀਡਰਸ਼ਿਪ ਪੁਰਾਣੀ ਲੀਡਰਸ਼ਿਪ ਨਾਲੋਂ ਫਰਕ ਇਹ ਹੈ ਕਿ ਇਹ ਡਰਾਇੰਗ ਰੂਮਾਂ ਚੋਂ ਆਈ ਹੈ। ਇਹ ਇਹ ਅਗਲੀ ਪੀੜ੍ਹੀ ਹੈ, ਸੈਕਿੰਡ ਪੀੜ੍ਹੀ ਹੈ। ਇਹਨਾਂ ਨੂੰ ਤਾਂ ਸੱਤਾ ਇਹਨਾਂ ਨੇ ਤਾਂ ਭੋਗੀ ਹੈ, ਸੱਤਾ ਪ੍ਰਾਪਤ ਨਹੀਂ ਕੀਤੀ ਇਹਨਾਂ ਨੇ। ਇਹ ਤਾਂ ਇਹਨਾਂ ਦੇ ਪਿਤਾ ਪੁਰਖੀ ਇਹਨਾਂ ਨੂੰ ਮਿਲ ਗਈ ਸਾਰਿਆਂ ਨੂੰ। ਅੱਛਾ, ਉਹ ਮਿਲਣ ਦੇ ਵਿੱਚ ਕੀ ਹੋਇਆ ਕਿ ਉਹ ਤਾਂ ਸਟਰਗਲ ਕਰਕੇ ਆਏ ਸੀ, ਚਾਹੇ ਤੁਹਾਨੂੰ ਅਨਪੜ੍ਹ ਲੱਗਦੇ ਸੀ ਜਥੇਦਾਰ, ਜੋ ਮਰਜ਼ੀ ਸੀ, ਹੌਲੀ ਹੌਲੀ ਤੁਸੀਂ ਉਹਨਾਂ ਨੂੰ ਝਾੜਤਾ ਪੁਰਾਣੇ ਪੱਤਿਆਂ ਨੂੰ। ਪਰ ਇਹ ਜਿਹੜੇ ਪੱਤੇ ਨੇ, ਇਹਨਾਂ ਨੇ ਪੱਤਝੜ ਨਹੀਂ ਦੇਖੀ, ਇਹ ਤਾਂ ਬਹਾਰ 'ਚ ਹੀ ਖਿੜੇ ਨੇ। ਪੱਤਝੜ ਜਦ ਹੁਣ ਆ ਰਹੀ ਹੈ, ਹੁਣ ਰੰਗ ਬਦਲ ਰਹੇ ਨੇ। ਸੋ ਇਸ ਕਰਕੇ ਥੋੜ੍ਹਾ ਜਿਹਾ ਇਹਨਾਂ ਨੂੰ ਮਤਲਬ ਅੰਤਰ ਝਾਤ ਮਾਰਨ ਦੀ ਜ਼ਰੂਰਤ ਹੈ ਕਿ ਤੁਹਾਨੂੰ ਰੱਬ ਨੇ ਬਖਸ਼ਿਸ਼ ਕਰਤੀ, ਪਾਵਰ ਮਿਲ ਗਈ, ਤੁਸੀਂ ਮਿਸਯੂਜ਼ ਵੀ ਕਰ ਲਈ, ਗਲਤੀਆਂ ਵੀ ਹੋ ਗਈਆਂ, ਜੇ ਮੇਨਟੇਨ ਕਰਨੀ ਹੈ ਤਾਂ ਜ਼ਿੰਮੇਵਾਰੀ ਅਪਣਾਉਣੀ ਪਊ। ਹੁਣ ਤੁਸੀਂ ਜ਼ਿੰਮੇਵਾਰ ਕਿਸੇ ਹੋਰ ਨੂੰ ਬਣਾਉਣਾ ਚਾਹੁੰਦੇ ਹੋ, ਗਲਤੀਆਂ ਦੁਬਾਰਾ ਰਿਪੀਟ ਕਰਨੀਆਂ ਚਾਹੁੰਦੇ ਹੋ। ਤੁਸੀਂ ਲੋਕਾਂ ਦੇ ਮਨ ਦੇ ਵਿੱਚ ਇਹ ਗਰੰਟੀ ਕਿਵੇਂ ਬਿਠਾਓਗੇ ਕਿ ਜੇ ਸਾਨੂੰ ਸੱਤਾ ਤੁਸੀਂ ਦੁਬਾਰਾ ਦਓਗੇ ਤਾਂ ਅਸੀਂ ਪਹਿਲਾਂ ਵਾਲੀਆਂ ਗਲਤੀਆਂ ਨਹੀਂ ਕਰਾਂਗੇ? ਗੱਲ ਤਾਂ ਇੰਨੀ ਕੁ ਹੈ। ਇਹ ਤਾਂ ਕਹੀ ਜਾਊਗੀ ਜੇ ਸੁਸਾਇਟੀ ਨਾਲ ਪਹਿਲੀਆਂ ਗਲਤੀਆਂ ਦਾ ਤੁਹਾਨੂੰ ਪਤਾ ਹੋਊਗਾ। ਜੇ ਤੁਸੀਂ ਇਹ ਕਹਿ ਰਹੇ ਹੋ ਵੀ ਜੇ ਭਾਈ ਕੋਈ ਗਲਤੀ ਹੋਈ ਹੈ ਤਾਂ ਉਹ ਗਲਤੀ ਸਾਡੀ ਮਾਫ਼ ਕਰ ਦਿਓ। ਉਹ ਸਾਡੇ ਇੱਕ ਇੱਥੇ ਪ੍ਰੋਫੈਸਰ ਸਾਹਿਬ ਹੁੰਦੇ ਸੀ, ਉਹਨਾਂ ਦੇ ਪਿੰਡ ਕਿਤੇ ਨਾ ਉਹ ਕੋਈ ਮੁੰਡਾ ਸੀ, ਮਤਲਬ ਕੋਈ ਇਨਡਿਸਪਲਿਨਡ ਜਿਹਾ ਸੀਗਾ ਸਕੂਲ ਦੇ ਵਿੱਚ, ਉਹਨੇ ਕਿਤੇ ਮਾਸਟਰ ਦੇ ਨਾਲ ਬਦਤਮੀਜ਼ੀ ਕਰ ਲਈ। ਉਹ ਜੀ ਰੌਲਾ ਪੈ ਗਿਆ ਪਿੰਡ ਦੇ ਵਿੱਚ, ਪੰਚਾਇਤ ਹੋ ਗਈ, ਸਾਰਿਆਂ ਨੇ ਕਿਹਾ ਵੀ ਤੂੰ ਮਾਸਟਰ ਤੋਂ ਮਾਫ਼ੀ ਮੰਗ।
ਉਹਨੂੰ ਜੀ ਫੜ ਫੁੜ ਕੇ ਲਿਆਏ, ਉਹ ਦੂਰ ਹੀ ਨਾ ਸਕੂਲ ਦੇ ਬਾਹਰ ਖੜਾ ਹੀ ਹੱਥ ਖੜਾ ਕਰਕੇ ਮਾਫੀ ਓਏ ਮਾਸਟਰਾ ਮਾਫੀ ਕਹਿ ਕੇ ਗਾਹਾਂ ਨੂੰ ਲੰਘ ਗਿਆ। ਮਤਲਬ ਇਹ ਇਹ ਇੱਦਾਂ ਗੱਲ ਨਹੀਂ ਬਣਦੀ ਹੁੰਦੀ ਕਿ ਜਦੋਂ ਤੁਸੀਂ ਜੈਨੂਅਨਲੀ ਮਹਿਸੂਸ ਕਰ ਰਹੇ ਹੋ ਕਿ ਭਾਈ ਆਹ ਗੱਲ ਹੁਣ ਹੋ ਗਈ ਹੈ ਸਾਡੇ, ਤੁਸੀਂ ਨਹੀਂ ਚਾਹੀ ਹੋਣੀ, ਕੋਈ ਗੱਲ ਨਹੀਂ ਹੈ, ਗਲਤੀਆਂ ਸਾਰੀ ਦੁਨੀਆ ਤੋਂ ਹੀ ਹੁੰਦੀਆਂ ਨੇ, ਪਰ ਤੁਹਾਡੀ ਸਿੰਸੈਰਿਟੀ ਇਸ ਤੋਂ ਦਿਖਦੀ ਹੁੰਦੀ ਹੈ ਕਿ ਤੁਸੀਂ ਉਹਨੂੰ ਰੀਅਲਾਈਜ਼ ਕਿਵੇਂ ਕਰ ਰਹੇ ਹੋ। ਜੇ ਐਵੇਂ ਫਾਰਮੈਲਿਟੀ ਕਰ ਰਹੇ ਹੋ ਉਹਦਾ ਕੋਈ ਮਤਲਬ ਨਹੀਂ ਹੈ। ਪਰ ਇਸੇ ਤੇ ਹੀ ਉਹਨਾਂ ਨੇ ਫੜ ਲਿਆ ਦੂਜੇ ਗਰੁੱਪ ਨੇ। ਉਹ ਹੁਣ ਗਲਤੀਆਂ ਮਤਲਬ ਜਿਹੜੀਆਂ ਨਹੀਂ ਵੀ ਹੋਈਆਂ ਪੂਰੀਆਂ ਉੱਥੇ ਮੰਨ ਕੇ ਬਾਕੀ ਉਹ ਇਹਨਾਂ ਦੇ ਨਾਂ ਲਾਉਣਗੇ ਵੀ ਇਹਨਾਂ ਨੇ ਸਾਤੋਂ ਕਰਵਾਈਆਂ ਜੀ, ਫਿਰ ਵੀ ਫੇਰ ਵੀ ਜਾਣਾ ਪਊਗਾ। ਪਰ ਉਹਨੂੰ ਇਹ ਮੇਰਾ ਖਿਆਲ ਹੈ ਕਿਸੇ ਨਾ ਕਿਸੇ ਰੂਪ ਦੇ ਨਾਲ ਇਹ ਸਿਆਣਪ ਦੀ ਮੈਨੂੰ ਆਸ ਨਹੀਂ ਲੱਗ ਰਹੀ ਕਿ ਉਹਨੂੰ ਸਿਆਣਪ ਨਾਲ ਕਾਊਂਟਰ ਕਰ ਲੈਣਗੇ। ਉਹਦੇ 'ਚ ਇਹ ਹੋਊਗਾ ਵੀ ਜਥੇਦਾਰ ਸਾਹਿਬ ਨੂੰ ਪ੍ਰੈਸ਼ਰਾਈਜ਼ ਕਰ ਲਿਆ ਜਾਵੇ, ਹੋਰ ਕਰ ਲਿਆ ਜਾਵੇ, ਉਹੀ ਰੱਸਾਕਸ਼ੀ ਉੱਥੇ ਚੱਲੂਗੀ ਐਸ ਜੀ ਪੀ ਸੀ ਦੇ ਵਿੱਚ ਵੀ, ਅਕਾਲ ਤਖਤ ਸਾਹਿਬ 'ਤੇ ਵੀ, ਔਰ ਉਹਦੇ ਨਾਲ ਸੰਸਥਾਵਾਂ ਦਾ ਵੀ ਇੱਕ ਕਿਸਮ ਦੇ ਨਾਲ ਮੈਂ ਸਮਝਦਾ ਕੰਟਰੋਵਰਸੀ 'ਚ ਆਉਣਗੀਆਂ, ਬੇਸੁਆਦੀ ਹੋਊਗੀ। ਪਰ ਕਿਉਂਕਿ ਉਹ ਬੇਸੁਆਦੀ ਪਹਿਲਾਂ ਪਹਿਲਾਂ ਫਾਇਦੇਮੰਦ ਰਹੀ ਹੈ, ਉਹਦੀ ਰਿਟਰਨ ਮਿਲਦੀ ਰਹੀ ਹੈ। ਮਤਲਬ ਸਰਸੇ ਵਾਲੇ ਐਪੀਸੋਡ ਤੋਂ ਲੈ ਕੇ ਉਹ ਡੇਰੇ ਤੋਂ ਉਹ ਕਿਸੇ ਨਾ ਕਿਸੇ ਹਿਸਾਬ ਨਾਲ ਪਰਦੇ ਪਾ ਕੇ ਹੁਣ ਤੱਕ ਕੰਮ ਚੱਲਦਾ ਰਿਹਾ। ਪਰ ਹੁਣ ਜਿੰਨੇ ਪਰਦੇ ਪਾਉਣਗੇ ਨਾ, ਹੁਣ ਮੁਸ਼ਕਲ ਹੋ ਜਾਊਗਾ। ਮਤਲਬ ਇਹਨਾਂ ਨੂੰ ਵਿੱਚੋਂ ਨਿਕਲਣਾ ਚਾਹੀਦਾ ਜੇ ਬਚਣਾ ਹੈ, ਨਹੀਂ ਤਾਂ ਚਲੋ ਠੀਕ ਹੈ, ਫਿਰ ਮਤਲਬ ਯੁੱਧ ਕਰਨਗੇ, ਆਪਣਾ ਉਹਨਾਂ ਕੁ ਜੱਥਾ ਲੈ ਕੇ ਬੈਠੇ ਰਹਿਣਗੇ ਕਿ ਅਸੀਂ ਉਤਰੇ ਨਹੀਂ, ਹੌਲੀ ਹੌਲੀ ਪੈਰਲਲ ਗਰੁੱਪ ਬਣ ਜਾਊਗਾ ਇੱਕ, ਉਹ ਫਿਰ ਦਫ਼ਤਰ 'ਤੇ ਕਬਜ਼ੇ ਦੇ ਲਈ ਫੌਜਦਾਰੀਆਂ ਹੁੰਦੀਆਂ ਰਹਿਣਗੀਆਂ, ਉਹ ਬਾਕੀ ਹੱਸਣਗੇ, ਮਤਲਬ ਇਹੀ ਹੋਊਗਾ ਫਿਰ। ਮਤਲਬ Punjab ਦੇ ਵਿੱਚ ਜੇ Akali-Dal ਠੀਕ ਨਹੀਂ ਹੁੰਦਾ ਜਾਂ ਰਿਵਾਈਵ ਨਹੀਂ ਹੁੰਦਾ, ਪੰਗੂ ਸਾਹਿਬ ਇਹ ਲਿਖ ਲਓ ਕਿ Punjab ਦੇ ਵਿੱਚ ਇੱਕ ਰੀਜਨਲ ਪਾਰਟੀ ਦਾ ਸਪੇਸ ਖਾਲੀ ਪਿਆ, ਪਰ ਇਹਨਾਂ ਕਿਸੇ ਤੋਂ ਨਹੀਂ ਮੱਲਿਆ ਜਾ ਰਿਹਾ। ਉਹ ਤੋਂ ਥੋੜ੍ਹਾ ਬਹੁਤ Congress ਪੇ ਹੀ ਫਾਇਦਾ ਉਠਾ ਜਾਵੇ। ਆਪ ਨੇ ਵੀ ਆਪਣੇ ਆਪ ਨੂੰ ਡਿਸਕ੍ਰੈਡਿਟ ਕਰ ਲਿਆ, ਔਰ ਇਹ ਬਿਲਕੁਲ ਸਭ ਤੋਂ ਵੱਧ ਡਿਸਕ੍ਰੈਡਿਟ ਕਰਨ ਦੇ, ਖੁਦ ਨੂੰ ਡਿਸਕ੍ਰੈਡਿਟ ਕਰਨ ਦੀ ਰੇਸ 'ਚ ਲੱਗੇ ਹੋਏ ਨੇ ਇੱਕ ਦੂਜੇ।
ਜੀ ਬਿਲਕੁਲ ਡਾਕਟਰ ਸਾਹਿਬ, ਉਸ ਲੈਵਲ ਦੀ ਤਾਂ ਸਿਆਸਤ ਵੀ ਨਹੀਂ ਹੈਗੀ ਨਾ। ਜੇਕਰ ਆਪਾਂ ਕਹਿੰਦੇ ਹਾਂ ਕਿ Punjab ਹੈ ਜਾਂ ਰੀਜਨਲ ਪਾਰਟੀ ਦੀ ਇੱਥੇ ਲੋੜ ਹੈ, ਇੱਕ ਇਹੋ ਜਿਹੀ ਪਾਰਟੀ ਦੀ ਲੋੜ ਹੈਗੀ ਹੈ ਜਿਹੜੇ Punjab ਦੇ ਹੱਕਾਂ ਦੀ ਗੱਲ ਕਰੇ, ਫੈਡਰਲਿਜ਼ਮ ਦੀ ਗੱਲ ਕਰੇ, Punjab ਦੇ ਪਾਣੀਆਂ ਦੀ ਗੱਲ ਕਰੇ, ਕਿਸਾਨੀ ਸੂਬਾ Punjab, ਕਿਸਾਨੀ ਮਸਲਿਆਂ ਦੀ ਗੱਲ ਕਰੇ, ਤਾਂ ਉਸ ਲੈਵਲ ਦੀ ਤਾਂ ਸਿਆਸਤ ਵੀ ਨਹੀਂ ਨਾ ਫਿਲਹਾਲ Punjab ਦੇ ਵਿੱਚ ਹੈਗੀ। ਅੱਜ ਤੁਸੀਂ ਦੇਖ ਲਓ ਕਿ ਬੇਸ਼ੱਕ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਹੈ, ਚਲੋ ਦਿੱਲੀ ਵੀ ਇਕਾਈ ਹੈਗੀ ਹੈ, Congress ਤਾਂ ਨੈਸ਼ਨਲ ਲੈਵਲ ਦੀ ਪਾਰਟੀ ਹੈ, Shiromani Akali Dal, ਹੋਰ ਪਾਰਟੀਆਂ ਵੀ ਹੈਗੀਆਂ ਨੇ। ਇਹਨਾਂ ਚੋਂ ਇਹਨਾਂ ਪਾਰਟੀਆਂ ਦੇ ਕਿੰਨੇ ਹੀ ਲੀਡਰ ਤੁਰੇ ਫਿਰਦੇ ਨੇ, ਸੈਂਕੜੇ ਕੀ, ਠੀਕ ਹੈ, ਦੋ ਚਾਰ ਲੀਡਰ ਹੋਣਗੇ ਇੰਨੀ ਪਾਰਟੀਆਂ ਦੇ ਵਿੱਚੋਂ ਜਿਹੜੇ ਗੱਲ ਕਰਦੇ ਨੇ, ਪਰ ਕਿਹੜਾ ਫੈਡਰਲਿਜ਼ਮ ਦੀ ਗੱਲ ਕਰਦਾ, ਕਿਹੜਾ ਕਿਸਾਨੀ ਦੀ ਗੱਲ ਕਰਦਾ, ਕਿਹੜਾ Punjab ਦੇ ਪਾਣੀਆਂ ਦੀ ਗੱਲ ਕਰਦਾ, ਹੋਰ ਤਮਾਮ ਤਰ੍ਹਾਂ ਦੇ ਸੋਸ਼ਲ ਇਸ਼ੂ ਨੇ ਜਿਹੜੇ ਸਿਰਫ Punjab ਦੇ ਨਾਲ ਸੰਬੰਧਿਤ ਨੇ, Punjab ਬਾਰਡਰ ਸਟੇਟ ਹੈ, ਇਹਨਾਂ ਮਸਲਿਆਂ ਦੀ ਕੌਣ ਗੱਲ ਕਰ ਰਿਹਾ? ਬਿਲਕੁਲ ਵੀ ਨਹੀਂ। ਗੱਲ ਤਾਂ ਉਹੀ ਨੱਠ ਭੱਜ ਤੋੜ ਭੱਜ ਦੀ ਜਿਹੜੀ ਸਿਆਸਤ ਹੈ, ਸੋਚ ਤਾਂ ਸਿਰਫ ਉੱਥੇ ਤੱਕ ਖੜੀ ਹੈ, ਇਸ ਤੋਂ ਅੱਗੇ ਤੱਕ ਨਾ ਸੋਚ ਹੈ, ਨਾ ਕਿਸੇ ਦੇ ਵਿਜ਼ਨ ਹੈ, ਨਾ ਕਿਸੇ ਸਿਆਸਤਦਾਨ ਦੀ ਐਜੂਕੇਸ਼ਨ ਹੈ। ਉਹ ਗੱਲ ਹੈ ਕਿ ਅੱਜ ਦਾ ਦਿਨ ਚੜ੍ਹ ਗਿਆ, ਅੱਜ ਦਾ ਦਿਨ ਇਹ ਕਰ ਲਈਏ ਆਪਾਂ, ਕੱਲ੍ਹ ਦਾ ਦਿਨ ਆਊਗਾ, ਕੱਲ੍ਹ ਇਹ ਕਰ ਲਾਂਗੇ ਆਪਾਂ। ਕੋਈ ਲੌਂਗ ਟਰਮ ਵਿਜ਼ਨ ਤਾਂ ਹੈ ਨਹੀਂ ਜੋ ਪੁਰਾਣੀ ਲੀਡਰਸ਼ਿਪ ਦਾ ਕਿਤੇ ਨਾ ਕਿਤੇ ਸੀ। ਠੀਕ ਹੈ, ਚੰਗਾ ਹੋਇਆ, ਮਾੜਾ ਹੋਇਆ, ਪ੍ਰਤਾਪ ਸਿੰਘ ਕੈਰੋਂ ਹੋਰੀ ਹੋ ਗਏ, ਹੋਰ ਲੀਡਰ ਹੋ ਗਏ, ਉਹਨਾਂ ਨੇ ਕੁਛ ਨਾ ਕੁਛ ਤਾਂ ਕੀਤਾ। ਅੱਜ ਭਾਵੇਂ ਰਿਜ਼ਲਟ ਕੋਈ ਨਿਕਲ ਰਹੇ ਹੋਣ, ਪਰ ਉਸ ਸਮੇਂ ਦੇ ਅਨੁਸਾਰ ਫੈਸਲੇ ਤਾਂ ਲਏ। ਤੁਸੀਂ ਦਸ ਵੀਹ ਸਾਲ ਦਾ Punjab ਦਾ ਰਿਜ਼ਲਟ ਦੇਖ ਲਓ, ਕਿਹੜਾ Punjab ਦੇ ਹਿੱਤ ਦੇ ਵਿੱਚ ਕੋਈ ਵੱਡਾ ਫੈਸਲਾ ਹੋਇਆ? ਕੱਖ ਵੀ ਨਹੀਂ ਹੋਇਆ ਡਾਕਟਰ ਸਾਹਿਬ।
ਸਰ ਦੇਖੋ, ਜਿਹੜੀ ਸਿਆਸਤ ਹੈ ਨਾ ਸਾਰੀ ਦੁਨੀਆ 'ਚ ਹੀ, ਮਤਲਬ ਅਸੀਂ ਤਾਂ ਜਿਹੜੀ ਪੜ੍ਹਾਉਂਦੇ ਰਹੇ ਹਾਂ ਪੋਲੀਟੀਕਲ ਸੋਸ਼ੀਓਲੋਜੀ, ਤਿੰਨ ਪੱਧਰ ਹੁੰਦੇ ਨੇ ਹਮੇਸ਼ਾ, ਵਿਕਾਸ ਦੇ ਵੀ, ਵਿਨਾਸ਼ ਦੇ ਵੀ। ਪਹਿਲਾਂ ਤਾਂ ਡਰ ਤੋਂ ਚੱਲਦੀ ਹੈ, ਪਸ਼ੂਆਂ 'ਚ ਵੀ ਡਰ ਦੀ ਸਿਆਸਤ। ਦੂਜੀ ਸਿਆਸਤ ਜਿਹੜੀ ਬੰਦਿਆਂ 'ਚ ਆ ਜਾਂਦੀ, ਉਹ ਇੰਟਰਸਟ ਦੀ ਸਿਆਸਤ ਹੈ ਕਿ ਇੰਟਰਸਟ ਦੀ ਸਾਂਝ ਹੈ, ਉਹ 'ਚ ਰਲ ਕੇ ਲੋਕ ਪਾਰਟੀਆਂ ਬਣਾ ਕੇ ਚੱਲਦੇ। ਤੀਜਾ ਲੈਵਲ ਜਿਹੜਾ ਹਾਇਰ ਲੈਵਲ ਹੁੰਦਾ ਹੈ, ਉਹ ਲੈਵਲ ਹੁੰਦਾ ਹੈ ਅਸਲ ਦੇ ਵਿੱਚ ਆਦਰਸ਼ਾਂ ਦੀ ਸਾਂਝ ਦਾ, ਜਿਸ ਤਰ੍ਹਾਂ ਭਗਤ ਸਿੰਘ ਹੋਰਾਂ ਦਾ ਸੀ ਕਿ ਸਾਡੇ ਭਾਈ ਆਦਰਸ਼ ਸਾਂਝੇ ਨੇ, ਅੰਗਰੇਜ਼ਾਂ ਨੂੰ ਕੱਢਣਾ, ਦੇਸ਼ ਮੁਕਤ ਕਰਾਉਣਾ। ਇਹ ਇੱਦਾਂ ਹੀ ਚੱਲਦਾ ਹੈ, ਜਦੋਂ ਆਦਰਸ਼ ਦੀ ਸਾਂਝ ਥੱਲੇ ਨੂੰ ਆਉਂਦੀ ਹੈ ਤਾਂ ਇੰਟਰਸਟ ਦੀ ਉਹਦੇ 'ਚ ਬਦਲ ਜਾਂਦੀ ਹੈ, ਇੰਟਰਸਟ ਤੋਂ ਆ ਕੇ ਥੱਲੇ ਉਹ ਭੈ ਦੀ ਸਿਆਸਤ ਦੇ ਵਿੱਚ, ਲਾਲਚ ਤੇ ਡਰ ਦੀ ਸਿਆਸਤ 'ਚ ਬਦਲ ਜਾਂਦੀ ਹੈ। Congress ਦਾ ਇਵੇਂ ਸੱਤਿਆਨਾਸ਼ ਹੋਇਆ। ਨਹਿਰੂ ਹੋਰਾਂ ਦੇ ਟਾਈਮ ਆਦਰਸ਼ ਦੀ ਸੀ, ਹੌਲੀ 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 ਘਟਦੀ ਘਟਦੀ ਉਹ ਇੰਟਰਸਟ ਵੱਲ ਆ ਗਈ, ਕਰਪਸ਼ਨ 'ਚ ਆ ਗਈ। ਪਰ ਆਹ ਜਿਹੜਾ ਨਵੀਂ ਮਤਲਬ ਹੁਣ ਦੌਰ ਚੱਲ ਰਿਹਾ ਅੱਜ ਕੱਲ੍ਹ ਦਾ, ਇਹਦੇ 'ਚ ਥੋੜ੍ਹਾ ਜਿਹਾ ਲਿਬਰਲਾਈਜੇਸ਼ਨ ਨੇ ਜਾਂ ਜਿਹੜੀ ਗਲੋਬਲਾਈਜੇਸ਼ਨ ਹੈ ਉਹਨੇ ਵੀ ਫਰਕ ਪਾਇਆ ਬਹੁਤ ਸਾਰਾ, ਕਿ ਮਾਰਕੀਟ ਦਾ ਜ਼ੋਰ ਵੱਧ ਗਿਆ। ਮਾਰਕੀਟ ਆਉਣ ਦੇ ਨਾਲ ਲਾਲਚ ਵੱਧ ਗਿਆ, ਲਾਲਚ ਆਉਣ ਦੇ ਨਾਲ ਡਰ ਦੀ ਸਿਆਸਤ ਵੱਧ ਗਈ। ਹੁਣ ਲਾਰਜਲੀ ਤੁਸੀਂ ਦੇਖੋਗੇ ਮੀਡੀਆ ਤੋਂ ਲੈ ਕੇ ਜੁਡੀਸ਼ਰੀ ਤੋਂ ਲੈ ਕੇ ਸਿਆਸੀ ਪਾਰਟੀਆਂ ਦੇ ਵਿੱਚ ਵੀ ਡਰ ਤੇ ਬਲੈਕਮੇਲਿੰਗ ਹੈ ਜਿਹੜੀ, ਉਹ ਬਹੁਤ ਵੱਡਾ ਇੱਕ ਹਿੱਸਾ ਬਣ ਗਈ ਹੈ। ਮਤਲਬ ਜਿਹੜੇ ਜਾਂ ਖਰੀਦੇ ਜਾਂਦੇ ਨੇ M P M L A ਜਾਂ ਡਰਾਏ ਜਾਂਦੇ ਨੇ, ਮਤਲਬ ਆਪਣੇ ਸਾਹਮਣੇ E D, C B I ਸਾਰਾ ਕੁਝ ਚੱਲ ਰਿਹਾ। ਸੋ ਦੌਰ ਉਹ ਹੈ ਅਸਲ ਦੇ ਵਿੱਚ, ਜਿਹੜੀ ਸਮਝਣ ਵਾਲੀ ਗੱਲ ਹੈ ਨਾ ਕਿ ਉਹ ਜਿਹੜੇ ਪਹਿਲੇ ਲੀਡਰ ਹੁੰਦੇ ਸੀ ਉਹ ਆਦਰਸ਼ ਕਿਸੇ ਨਾ ਕਿਸੇ ਲੈਵਲ ਤੇ ਹੁੰਦਾ ਸੀ, ਉਹਦਾ ਬੈਲੈਂਸ ਹੁੰਦਾ ਸੀ। ਚਲੋ ਥੋੜ੍ਹਾ ਜਿਹਾ ਆਦਰਸ਼ ਹੋ ਗਿਆ, ਥੋੜ੍ਹਾ ਜਿਹਾ ਇੰਟਰਸਟ ਹੋ ਗਿਆ, ਥੋੜ੍ਹਾ ਜਿਹਾ ਲਾਲਚ ਵੀ ਹੋ ਗਿਆ। ਹੁਣ ਇਹ ਪਿਓਰਲੀ ਆਦਰਸ਼ ਤਾਂ ਮਤਲਬ ਖੂਹ 'ਚ ਹੀ ਪੈ ਗਏ, ਉਹ ਤਾਂ ਹੈ ਹੀ ਨਹੀਂ, ਕਿਸੇ ਨੂੰ ਪਤਾ ਹੀ ਨਹੀਂ। ਉਹ ਕਹਿੰਦੇ ਤਾਂ ਲਿਖਵਾ ਲਾਂਗੇ ਕਿਸੇ ਪ੍ਰੋਫੈਸਰ ਜਾਂ ਪੱਤਰਕਾਰ ਤੋਂ ਆਪਣਾ ਜਿਹੜਾ ਮਤਲਬ ਅਸੀਂ ਐਲਾਨਨਾਮਾ ਜਾਂ ਜਿਹੜਾ ਵੀ ਮੈਨੀਫੈਸਟੋ ਉਹ ਤੋਂ ਉਹ ਲਿਖ ਦੂਗਾ। ਹੁਣ ਤਾਂ ਇਹ ਲੈਵਲ ਹੋ ਗਿਆ ਨਾ ਅਸਲ ਦੇ ਵਿੱਚ। ਦੂਜਾ ਇੰਟਰਸਟ ਵਾਲਾ ਲੈਵਲ ਇਹ ਆ ਗਿਆ ਕਿ ਕਿਹਦਾ ਕਿਹੜਾ ਬਿਜ਼ਨਸ ਹੈ, ਕਿਹਦਾ ਕਿੱਥੇ ਆ, ਉਹਨਾਂ ਨੂੰ ਸੈੱਟ ਕਰੋ। ਉਹਨੂੰ ਕਹੋ ਵੀ ਕੋਈ ਨਹੀਂ, ਤੂੰ ਆਪਣੀ ਰੇਤਾ ਪੱਟੀ ਜਾ, ਤੂੰ ਮਤਲਬ ਆਪਣੀ ਕੇਬਲ ਚਲਾਈ ਜਾ, ਜੋ ਚਲਾਉਣਾ ਚੱਲੀ ਚੱਲ। ਉਹ ਥੋੜ੍ਹਾ ਜਿਹਾ ਉਹ ਤੋਂ ਵੀ ਅਗਲਾ ਸਟੈਪ ਆਇਆ ਹੋਇਆ ਕਿ ਜੇ ਕੋਈ ਬੋਲਦਾ ਉਹਦੀ ਕਮਜ਼ੋਰੀ ਫੜੋ ਔਰ ਉਹਨੂੰ ਠੋਕ ਦਿਓ ਉੱਥੇ ਉਸ ਕਮਜ਼ੋਰੀ 'ਚ, ਉਹਦੀ ਵੀਡੀਓ ਬਣਾ ਲਓ, ਨੰਗਾ ਕਰ ਦਿਓ, ਉਹਨੂੰ ਫਲਾਣਾ ਕਰ ਦਿਓ। ਇਹ ਹੈ ਜਦੋਂ ਇਸ ਲੈਵਲ 'ਤੇ ਸਿਆਸਤ ਆ ਜਾਂਦੀ ਹੈ, ਇਹ ਪਸ਼ੂ ਲੈਵਲ ਹੀ ਹੁੰਦਾ। ਅਸੀਂ ਚਾਹੇ ਮਤਲਬ ਜਿੰਨੀਆਂ ਮਰਜ਼ੀ ਸੋਹਣੇ ਕੱਪੜੇ ਪਾ ਕੇ ਟਾਈਆਂ ਲਾ ਕੇ ਫਿਰੀ ਜਾਈਏ, ਇਹ ਬੇਸਿਕਲੀ ਪਸ਼ੂਆਂ ਦੇ ਜਿਹੜੇ ਝੁੰਡ ਨੇ ਉਹਨਾਂ ਦੀ ਸਿਆਸਤ ਹੈ।
ਡੋਮੀਨੇਟ ਕਰਨਾ ਇੱਕ ਨੇ ਦੂਜੇ ਦੇ ਉੱਪਰ, ਉਹਨੂੰ ਡਰਾਉਣਾ, ਧਮਕਾਉਣਾ ਜਾਂ ਉਹਨੂੰ ਖਾ ਜਾਣਾ। ਸੋ ਇਹ ਇਹ ਲੈਵਲ ਇਹ ਹੈ। ਸੋ ਉਹਦੇ 'ਚ ਵੱਡੀਆਂ ਪਾਰਟੀਆਂ ਛੋਟੀਆਂ ਨੂੰ ਖਾ ਰਹੀਆਂ ਨੇ। ਆਪਾਂ ਦੇਖਿਆ ਕਿਵੇਂ ਮਤਲਬ ਵੋਟਾਂ ਤੋਂ ਪਹਿਲਾਂ ਅਦਲਾ ਬਦਲੀਆਂ ਹੁੰਦੀਆਂ ਨੇ ਸਾਰੀਆਂ। ਸੋ ਇਹਦੇ ਚੋਂ ਨਿਕਲਣ ਦੀ ਜ਼ਰੂਰਤ ਹੈ। ਲੀਡਰਸ਼ਿਪ ਹੈ ਜਿਹੜੀ ਆਮ ਤੌਰ ਤੇ ਉਹ ਉਹੀ ਹੁੰਦੀ ਹੈ ਜਿਹੜੀ ਆਦਰਸ਼ ਨੂੰ ਕਿਸੇ ਨੂੰ ਲੈ ਕੇ ਚੱਲੇ ਮਾੜਾ। ਇਹ ਤਾਂ ਚੀਜ਼ਾਂ ਪੈਸੇ ਪੂਸੇ ਤਾਂ ਇਕੱਠੇ ਹੁੰਦੇ ਵੀ ਰਹਿੰਦੇ ਨੇ, ਖਿੰਡਦੇ ਵੀ ਰਹਿੰਦੇ ਨੇ, ਕੋਈ ਖਾਸ ਵੱਡੀ ਗੱਲ ਨਹੀਂ ਹੈ ਇਹ ਆਪਣੇ ਆਪ 'ਚ। ਪਰ ਇਹ ਹੈ ਵੀ ਸਾਡੀ ਮਾਡਰਨ ਜਿਹੜੀ ਸਿਆਸੀ ਜਮਾਤ ਹੈ, ਈਲੀਟ ਹੈ, ਉਹ ਕਨਵਿੰਸਡ ਹੈ ਇਸ ਗੱਲ ਤੇ ਕਿ ਇੰਟਰਸਟ ਤੋਂ ਅੱਗੇ ਤਾਂ ਕੁਛ ਹੁੰਦਾ ਹੀ ਨਹੀਂ।
ਬਿਲਕੁਲ
ਤੇ ਸੈੱਟ ਕਰਨ ਲਈ ਬੰਦਿਆਂ ਨੂੰ ਡਰ ਤੇ ਲਾਲਚ ਸਭ ਤੋਂ ਵਧੀਆ ਚੀਜ਼ ਹੈ। ਆਦਰਸ਼ਾਂ ਆਦਰਸ਼ਾਂ ਦਾ ਤਾਂ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਇੱਕ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਲਾਂਗੇ, ਦੂਜੇ ਪਾਸੇ ਭਗਤ ਸਿੰਘ ਦੀ ਲਾ ਲਾਂਗੇ, ਵਿਚਾਲੇ ਨੋਟਾਂ ਦੇ ਉੱਪਰ ਲਕਸ਼ਮੀ ਦੇ ਆਪਣਾ ਮਤਲਬ ਗਣੇਸ਼ ਜੀ ਦੀ ਫੋਟੋ ਬਣਾ ਦਾਂਗੇ। ਮਤਲਬ ਉਹ ਕਹਿੰਦੇ ਇਹਦਾ ਇਹਦਾ ਸਮਾ ਸਮਾਨ ਵੇਚਣਾ ਵੀ ਮਤਲਬ ਹਲਦੀ ਦੇ ਉੱਪਰ ਲੇਬਲ ਚਾਹੇ ਤੁਸੀਂ ਚਾਹ ਦਾ ਲਾ ਕੇ ਵੇਚ ਦਿਓ, ਚਾਹ ਪੱਤੀ ਦਾ। ਇਹ ਇਹ ਚੱਲ ਰਿਹਾ ਕੰਮ ਅਸਲ ਵਿੱਚ। ਸੋ ਮਾਰਕੀਟ ਨੇ ਇਹ ਬਿਲਕੁਲ ਇਸ ਤਰ੍ਹਾਂ ਬਣਾ ਦਿੱਤੇ ਕਿ ਇਹ ਵਪਾਰੀ ਵਪਾਰੀ ਵੀ ਨਹੀਂ ਅਸਲ ਦੇ ਵਿੱਚ, ਇਹ ਤਾਂ ਐਡਵਰਟਾਈਜ਼ਰ ਜਿਵੇਂ ਹੁੰਦੇ ਨਾ ਵੀ ਫੜੀ ਲਾਉਣ ਵਾਲੇ, ਇਹ ਸਿਆਸਤਦਾਨਾਂ ਦਾ ਹਾਲ ਹੋ ਗਿਆ। ਪਰ ਪਿੱਛੇ ਬੈਠੇ ਨੇ ਕਾਰਪੋਰੇਟ ਹਾਊਸ, ਏਜੰਡਾ ਉਹਨਾਂ ਦਾ, ਮਾਰਕੀਟਿੰਗ ਮਤਲਬ ਪ੍ਰੋਡਕਟ ਉਹਨਾਂ ਦੀ ਹੈ, ਮਾਰਕੀਟਿੰਗ ਇਹਨਾਂ ਨੇ ਕਰਨੀ ਹੈ, ਉਹਨਾਂ ਨੂੰ ਦੱਸਣਾ ਵੀ ਸਾਡੇ ਕੋਲ ਲੋਕ ਇੰਨੇ ਨੇ ਜੇ ਅਸੀਂ ਇੰਨਿਆਂ ਨੂੰ ਵੇਚ ਸਕਦੇ ਹਾਂ। ਇਹ ਤਾਂ ਇੱਦਾਂ ਦਾ ਕੰਪੀਟੀਸ਼ਨ ਹੈ ਚੱਲ ਰਿਹਾ। ਸੋ ਉਹਦੇ 'ਚ ਇਹ ਹੈ ਕਿ ਮਤਲਬ ਉਹਦੇ 'ਤੇ ਕੰਟਰੋਲ ਉਹਨਾਂ ਚੀਜ਼ਾਂ 'ਤੇ ਹੋਊਗਾ ਵੀ ਦਫ਼ਤਰ 'ਤੇ ਕੰਟਰੋਲ ਹੋਵੇ, ਸਾਡੇ ਨਾਲ ਚਾਰ ਬੰਦੇ ਹੋਣ। ਅੱਛਾ, ਉਹ ਚਾਰ ਬੰਦੇ ਤੁਹਾਡੇ ਨਾਲ ਭਾਈ ਕਿਉਂ ਖੜ੍ਹੇ ਨੇ? ਕਿਉਂਕਿ ਕੋਈ ਇੰਟਰਸਟ ਹੈ ਜਾਂ ਡਰ ਹੈ। ਡਰਾਉਣ ਦੀ ਸ਼ਕਤੀ ਵੀ ਦੂਏ ਪਾਸੇ ਚਲੀ ਗਈ, ਇੰਟਰਸਟ ਸਰਵ ਕਰਨ ਦੀ ਸ਼ਕਤੀ ਵੀ ਦੂਜੇ ਪਾਸੇ ਚਲੀ ਗਈ। ਗੱਲ ਤਾਂ ਇਹ ਜਦੋਂ ਸੱਤਾ ਸੀ ਉਦੋਂ ਤਾਂ ਇੰਟਰਸਟ ਵੀ ਪੂਰੇ ਹੁੰਦੇ ਸੀ, ਡਰ ਵੀ ਸੀਗਾ।
ਬਿਲਕੁਲ
ਹੁਣ ਡਰ ਡਰਾਉਣ ਵਾਲੇ ਸਾਧਨ ਵੀ ਘੱਟ ਗਏ, ਹੁਣ ਇੰਟਰਸਟ ਪੂਰੇ ਕਰਨ ਵਾਲੇ ਵੀ ਘੱਟ ਗਏ। ਸੋ ਇਸ ਕਰਕੇ ਸੰਕਟ ਤਾਂ ਆਉਣਾ ਹੀ ਆਉਣਾ ਸੀ।
ਜੀ, ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਦੇਖਣ ਵਾਲਾ ਹੋਊਗਾ ਕਿ ਅਕਾਲੀ ਇਸ ਸਥਿਤੀ ਦੇ ਵਿੱਚੋਂ ਕਿਵੇਂ ਉੱਭਰਨਗੇ, ਵੱਖ ਹੋਇਆ ਧੜਾ ਨਵਾਂ Shiromani Akali Dal ਬਣਾਊਗਾ ਜਾਂ ਫਿਰ ਵਾਪਸ ਬੈਕਫਾਇਰ ਹੋ ਜਾਣਗੇ, ਉਹ ਇੱਕ ਸਿਚੁਏਸ਼ਨ ਬੜੀ ਦਿਲਚਸਪ ਹੋਊਗੀ, ਜਾਂ ਫਿਰ ਅਲਟੀਮੇਟ ਆਪ ਹੀ ਛੱਡ ਕੇ ਆ ਜਾਣਗੇ। ਪਰ ਜਿੱਥੇ ਤੱਕ ਮੇਰੀ ਗੱਲ ਹੋਈ ਹੈ, ਕਹਿੰਦੇ ਅਸੀਂ ਤਾਂ ਛੱਡਣਾ ਨਹੀਂ। ਮੈਂ ਕਿਹਾ ਤੁਹਾਨੂੰ ਫਿਰ ਕੱਢ ਦੇਣਗੇ ਜੇ ਤੁਹਾਨੂੰ ਛੱਡਣਾ ਨਹੀਂ ਤਾਂ। ਫਿਲਹਾਲ ਉੱਧਰੋਂ ਉਹ ਵੀ ਫੈਸਲਾ ਲੈਣ ਦੇ ਲਈ ਤਿਆਰ ਨਹੀਂ, ਜਿਹੜਾ ਮੇਨ Akali-Dal ਹੈ, ਉਹ ਕਹਿੰਦੇ ਜੀ ਆਪੇ ਛੱਡ ਕੇ ਚਲੇ ਜਾਣ, ਕੱਢਣ ਨਾਲ ਉਹਨਾਂ ਨੂੰ ਵੀ ਨੁਕਸਾਨ ਹੈ। ਸੋ ਸਥਿਤੀ ਬੜੀ ਗੁੰਝਲਦਾਰ ਹੋ ਗਈ, ਇੱਕ ਮੰਝਧਾਰ ਹੈ। ਦੇਖਦੇ ਹਾਂ ਕਿ ਕੌਣ ਇਹਦੇ ਚੋਂ ਨਿੱਤਰਦਾ। ਤੁਸੀਂ ਖੁੱਲ੍ਹ ਕੇ ਐਕਸਪਲੇਨ ਕੀਤਾ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਸ਼ੁਕਰੀਆ ਭੰਗੂ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
Thank you doctor Sahib.